ਜਿਵੇਂ ਮੈਂ ਉਹ ਦਰਬਾਰ ਸਾਹਿਬ ਤੋਂ ਬਾਹਰ ਆ ਰਿਹਾ ਤਾਂ ਇੱਕ ਨਿਹੰਗ ਸਿੰਘ ਜੀ ਮੈਨੂੰ ਮਿਲੇ ਔਰ ਉਹਨਾਂ ਨੇ ਕਿਹਾ, ਕਹਿੰਦੇ ਬਾਂਹ ਤੋਂ ਫੜ ਕੇ ਕਹਿੰਦਾ ਕਹਿੰਦੇ ਉਹ ਪੁਰਖਾ ਕਿੱਧਰ ਭਟਕਿਆ ਫਿਰਦਾ। ਪਰ ਬਾਅਦ ਦੇ ਵਿੱਚ ਉਹਨਾਂ ਨੇ ਗੱਲ ਕਲੀਅਰ ਕੀਤੀ ਕਿ ਮੈਂ ਤੈਨੂੰ ਨਹੀਂ ਕਹਿ ਰਿਹਾ ਸੀ, ਮੈਨੂੰ ਭੁਲੇਖਾ ਪੈ ਗਿਆ, ਮੈਂ ਕਿਸੇ ਹੋਰ ਨੂੰ ਕਹਿਣਾ ਚਾਹੁੰਦਾ ਸੀ ਪਰ ਮੈਂ ਤੈਨੂੰ ਕਹਿ ਗਿਆ। ਪਰ ਉਹਨਾਂ ਦੇ ਸ਼ਬਦ ਸਨ, ਉਹਨਾਂ ਨੇ ਮੇਰੀ ਰਾਤ ਦੀ ਨੀਂਦ ਉਡਾਤੀ ਕਿ ਵਾਕਈ jhilmilsingh ਕਿਤੇ ਨਾ ਕਿਤੇ ਕਮੀ ਹੈ, ਤੂੰ ਵਾਕਈ ਭਟਕਿਆ ਹੋਇਆ। ਤਾਂ ਜਿਵੇਂ ਕਿ ਮੈਂ ਦੱਸ ਰਿਹਾ ਸੀ, ਜੋ ਮੇਰੇ ਫੈਮਿਲੀ ਮੈਂਬਰ ਸਨ, ਮੇਰੇ ਖਾਸ ਕਰਕੇ ਮਾਤਾ ਜੀ ਔਰ ਪਿਤਾ ਜੀ, ਅਸੀਂ ਪਹਿਲਾਂ ਹਿੰਦੂ ਧਰਮ ਨਾਲ ਰਿਲੇਟ ਸੀ, ਮਤਲਬ ਦੇਵੀ ਦੇਵਤਿਆਂ ਦੇ ਉਪਾਸ਼ਕ ਸੀਗੇ। ਪਰ ਜਿਵੇਂ ਜਿਵੇਂ ਮੇਰੀ ਸਟੱਡੀ ਅੱਗੇ ਵਧੀ ਜਾਂ ਜੋ ਮੈਨੂੰ ਚੇਤਨਾ ਆਈ ਜਾਂ ਨੌਲੇਜ ਜਿਹੜੀ ਹੈ ਜਾਂ ਗਿਆਨ ਹੈ ਜਾਂ ਪੜ੍ਹਾਈ, ਉਹ ਕਿਸ ਤਰ੍ਹਾਂ ਬੰਦੇ ਨੂੰ ਬਦਲਦੀ ਹੈ, gurbani ਦੀ ਵਿਚਾਰ ਉਹ ਕਿਸ ਤਰ੍ਹਾਂ ਘਰ ਨੂੰ ਬਦਲਦੀ ਹੈ। ਮੇਰੀ ਥੋੜ੍ਹੀ ਫੈਮਿਲੀ ਬੈਕਗਰਾਉਂਡ ਵੀਕ ਹੋਣ ਕਰਕੇ ਮੈਨੂੰ ਤਾਨੇ ਮਿਹਣੇ ਵੀ ਬਹੁਤ ਸਹਿਣੇ ਪਏ। ਕੁਝ ਪਿੰਡ ਦੇ ਲੋਕ ਸਨ, ਉਹਨਾਂ ਨੇ ਕਿਹਾ ਕਿ ਜਦੋਂ ਮੇਰੇ ਫਾਦਰ ਸਾਹਿਬ ਨੇ ਪੁੱਛਣਾ ਕਿ ਕਿਹੜਾ ਕੋਈ ਚੰਗਾ ਸਕੂਲ ਹੈ ਏਰੀਏ ਦਾ, ਤਾਂ ਮੈਂ ਆਪਦੇ ਬੱਚੇ ਨੂੰ ਪੜ੍ਹਾਉਣਾ ਚਾਹਣਾ, ਤਾਂ ਮੋਸਟਲੀ ਇਹੀ ਸੁਣਨ ਨੂੰ ਮਿਲਿਆ ਕਿ ਤੁਸੀਂ ਇੰਨੇ ਜੋਗੇ ਨਹੀਂ ਹੈਗੇ, ਤੁਸੀਂ ਕਿੱਥੇ ਇੰਨਾ ਇੰਨਾ ਖਰਚਾ ਨਹੀਂ ਦੇ ਪਾਓਗੇ। ਜੋ ਸਾਡੇ ਟੀਚਰ ਸਨ, ਪ੍ਰਿੰਸੀਪਲ ਸਨ, ਉਹ ਉਹਨਾਂ ਨੇ ਬੁੱਕਸ ਲਿਆ ਕੇ ਰੱਖੀਆਂ ਔਰ ਬੁੱਕਸ ਸੀਗੀਆਂ ਫਿਜ਼ਿਕਸ, ਕੈਮਿਸਟਰੀ ਔਰ ਬਾਇਓ, ਜੋ ਕਿ ਇੰਗਲਿਸ਼ ਦੇ ਵਿੱਚ ਸਨ, ਪਰ ਮੈਨੂੰ ਹਜੇ ਤੱਕ ਇਹ ਗੱਲ ਪਤਾ ਨਹੀਂ ਸੀ। ਪਰ ਜਿਵੇਂ ਹੀ ਮੈਂ ਉਹਨਾਂ ਬੁੱਕਸ ਨੂੰ ਟੱਚ ਕੀਤਾ ਔਰ ਦੇਖਿਆ ਕਿ ਅੰਗਰੇਜ਼ੀ ਦੇ ਵਿੱਚ, ਔਰ ਅੰਗਰੇਜ਼ੀ ਮੈਨੂੰ ਦੂਰ ਦੂਰ ਤੱਕ ਮੇਰਾ ਵਾਸਤਾ ਨਹੀਂ ਸੀ, ਮੈਨੂੰ ਬਹੁਤ ਘੱਟ ਆਉਂਦੀ ਸੀ। ਪਰ ਉਸ ਸਮੇਂ ਮੇਰੇ ਕੋਲ ਦੋ ਹੀ ਰਸਤੇ ਸੀ, ਜਾਂ ਤਾਂ ਮੈਂ ਹਾਰ ਮੰਨ ਲੈਂਦਾ ਜਾਂ ਮੈਂ ਆਪਣੀ ਜ਼ਿੰਦਗੀ 'ਚ ਮਿਹਨਤ ਕਰਕੇ ਅੱਗੇ ਵਧਦਾ। ਫੈਮਿਲੀ ਸਪੋਰਟ ਸੀਗੀ, ਫਾਦਰ ਸਾਹਿਬ ਦੀ ਬਹੁਤ ਸਪੋਰਟ ਸੀ ਮੇਰੇ, ਪਰ ਉਹ ਆਰਮੀ ਪਰਸਨ ਹੋਣ ਕਰਕੇ ਉਹਨਾਂ ਦੀ ਡਿਊਟੀ ਚੇਂਜ ਹੁੰਦੀ ਰਹਿੰਦੀ ਸੀ, ਇਸ ਕਰਕੇ ਮੈਨੂੰ ਫਿਰ ਇਕੱਲੇ ਨੂੰ ਅੱਗੇ ਵਧਣਾ ਪੈਣਾ ਸੀ। ਤਾਂ ਉਸ ਸਮੇਂ ਮੈਂ ਇਹ ਚੁਣਿਆ ਕਿ ਮਿਹਨਤ ਕਰਨੀ ਚਾਹੀਦੀ ਹੈ। ਤਾਂ ਜਦੋਂ ਮੈਂ ਬੀ ਐਸ ਸੀ ਬਾਇਓਟੈਕਨੋਲੋਜੀ ਕਰ ਰਿਹਾ ਸੀ ਤਾਂ ਮੇਰੇ ਫਾਦਰ ਸਾਹਿਬ ਵੱਲੋਂ ਮੈਨੂੰ ਇਹ ਸੁਜੈਸ਼ਨ ਕੀਤੀ ਗਈ, ਬਾਕੀ ਦੋਸਤ ਮਿੱਤਰਾਂ ਤੋਂ ਵੀ ਕੀਤੀ ਗਈ ਕਿ I S the test ਦੇਣਾ ਚਾਹੀਦਾ। ਤਾਂ ਮੈਂਨੇ I S the test ਦਿੱਤਾ ਜੀ ਔਰ ਉਹਦੇ ਵਿੱਚ ਪਹਿਲੀ ਅਟੈਂਪਟ ਦੇ ਵਿੱਚ ਮੈਂਨੇ ਜਿਹੜਾ ਐਂਟਰੀ ਲੈਵਲ ਹੈ ਉਹ ਕਲੀਅਰ ਕਰ ਲਿਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਮੇਰੇ ਦੋਸਤੋ, ਮਿੱਤਰੋ, ਮੈਂ ਆਪਣੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਜਿਵੇਂ ਕਿ ਮੇਰਾ ਨਾਮ ਹੈ ਡਾਕਟਰ jhilmilsingh ਔਰ ਜ਼ਿੰਦਗੀ ਦੇ ਵਿੱਚ ਵੀ ਜੋ ਉਤਰਾਅ ਚੜ੍ਹਾਅ ਚੱਲਦੇ ਨੇ ਉਹ ਵੀ ਇਸ ਤਰ੍ਹਾਂ ਹੀ ਹੈ, ਤਾਂ ਜਿਸ ਤਰ੍ਹਾਂ ਦਾ ਮੇਰਾ ਨਾਮ ਹੈ। ਤਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਜੋ ਮੇਰੇ ਫਾਦਰ ਸਾਹਿਬ ਨੇ ਉਹ ਆਰਮੀ ਦੇ ਵਿੱਚੋਂ ਰਿਟਾਇਰ ਨੇ ਔਰ ਮੇਰੀ ਜ਼ਿੰਦਗੀ ਜੋ ਆਮ ਬੱਚਿਆਂ ਵਾਂਗੂ ਜਿਵੇਂ ਪਿੰਡਾਂ ਦੇ ਵਿੱਚੋਂ ਸ਼ੁਰੂ ਹੋਈ ਔਰ ਚਲਦੇ ਚਲਦੇ ਮੈਂ ਪਹੁੰਚਿਆ ਪਲੱਸ ਟੂ ਤੱਕ ਔਰ ਮੇਰੀ ਪਲੱਸ ਟੂ ਮੈਡੀਕਲ ਦੇ ਵਿੱਚ ਗੁਜ਼ਰੀ। ਤਾਂ ਇੱਥੇ ਇੱਕ ਇੰਟਰਸਟਿੰਗ story ਇਹ ਹੈ ਕਿ ਜਦੋਂ ਮੈਂ ਸਕੂਲ ਦੇ ਦਿਨਾਂ ਦੇ ਵਿੱਚ ਜੋ ਟੈਂਥ ਪਾਸ ਕਰਕੇ ਪਲੱਸ ਵਨ ਦੇ ਵਿੱਚ ਆਇਆ ਤਾਂ ਮੈਂ ਪੰਜਾਬੀ ਮਾਧਿਅਮ ਦੁਆਰਾ ਪੜ੍ਹਿਆ ਹੋਇਆ ਸੀ ਔਰ ਮੈਨੂੰ ਇੱਦਾਂ ਲੱਗਦਾ ਸੀ ਕਿ ਬਸ ਪੰਜਾਬੀ ਲੈਂਗੁਏਜ ਹੀ ਸਾਡੀ ਹਰ ਪਾਸੇ ਉਹ ਹੈ। ਪਰ ਮੈਨੂੰ ਪਹਿਲੀ ਵਾਰ ਪਤਾ ਲੱਗਿਆ ਕਿ ਜਦੋਂ ਮੈਂ ਸਕੂਲ ਦੇ ਵਿੱਚ ਐਂਟਰ ਹੋਇਆ ਤਾਂ ਜੋ ਸਾਡੇ ਟੀਚਰ ਸਨ, ਪ੍ਰਿੰਸੀਪਲ ਸਨ, ਉਹ ਉਹਨਾਂ ਨੇ ਬੁੱਕਸ ਲਿਆ ਕੇ ਰੱਖੀਆਂ ਔਰ ਬੁੱਕਸ ਸੀਗੀਆਂ ਫਿਜ਼ਿਕਸ, ਕੈਮਿਸਟਰੀ ਔਰ ਬਾਇਓ, ਜੋ ਕਿ ਇੰਗਲਿਸ਼ ਦੇ ਵਿੱਚ ਸਨ। ਪਰ ਮੈਨੂੰ ਹਜੇ ਤੱਕ ਇਹ ਗੱਲ ਪਤਾ ਨਹੀਂ ਸੀ। ਪਰ ਜਿਵੇਂ ਹੀ ਮੈਂ ਉਹਨਾਂ ਬੁੱਕਸ ਨੂੰ ਟੱਚ ਕੀਤਾ ਔਰ ਦੇਖਿਆ ਕਿ ਅੰਗਰੇਜ਼ੀ ਦੇ ਵਿੱਚ, ਔਰ ਅੰਗਰੇਜ਼ੀ ਮੈਨੂੰ ਦੂਰ ਦੂਰ ਤੱਕ ਮੇਰਾ ਵਾਸਤਾ ਨਹੀਂ ਸੀ, ਮੈਨੂੰ ਬਹੁਤ ਘੱਟ ਆਉਂਦੀ ਸੀ। ਪਰ ਫਿਰ ਉਸ ਤੋਂ ਬਾਅਦ ਕੀ ਹੋਇਆ, ਮੈਂ ਆਪਣੇ ਫਾਦਰ ਸਾਹਿਬ ਦੇ ਡਰ ਤੋਂ, ਕਿਉਂਕਿ ਆਰਮੀ ਮੈਨ ਨੇ ਔਰ ਆਰਮੀ ਮੈਨ ਦਾ ਗੁੱਸਾ ਤੁਹਾਨੂੰ ਪਤਾ ਹੀ ਆ, ਤਾਂ ਫਿਰ ਵੀ ਮੈਂ ਚਲੋ ਆਪਣੇ ਫਾਦਰ ਸਾਹਿਬ ਦੇ ਡਰ ਤੋਂ ਲੈ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ, ਮੈਂ ਕੰਟੀਨਿਊਸ ਕਰ ਰਿਹਾ। ਪਹਿਲੇ ਪੰਦਰਾਂ ਦਿਨ ਮੇਰੇ ਵਾਸਤੇ ਬਹੁਤ ਔਖੇ ਸਨ ਜ਼ਿੰਦਗੀ ਦੇ, ਕਿਉਂਕਿ ਜਦੋਂ ਹਿਮਾਚਲ ਤੋਂ ਟੀਚਰ ਸਨ, ਵੈਲ ਕੁਆਲੀਫਾਈਡ ਟੀਚਰ ਸਨ, ਔਰ ਜਿਵੇਂ ਉਹਨਾਂ ਆਣ ਕੇ ਲੈਕਚਰ ਦੇਣਾ, ਮੈਨੂੰ ਉਸ ਚੀਜ਼ ਦਾ ਕੁਝ ਸਮਝ ਨਹੀਂ ਆਉਂਦੀ ਸੀ, ਮੇਰੇ ਪੱਲੇ ਨਹੀਂ ਪੈਣੀ ਕੋਈ ਚੀਜ਼। ਪਰ ਉਸ ਸਮੇਂ ਮੇਰੇ ਕੋਲ ਦੋ ਹੀ ਰਸਤੇ ਸੀ, ਜਾਂ ਤਾਂ ਮੈਂ ਹਾਰ ਮੰਨ ਲੈਂਦਾ ਜਾਂ ਮੈਂ ਆਪਣੀ ਜ਼ਿੰਦਗੀ 'ਚ ਮਿਹਨਤ ਕਰਕੇ ਅੱਗੇ ਵਧਦਾ। ਫੈਮਿਲੀ ਸਪੋਰਟ ਸੀਗੀ, ਫਾਦਰ ਸਾਹਿਬ ਦੀ ਬਹੁਤ ਸਪੋਰਟ ਸੀ ਮੇਰੇ, ਪਰ ਉਹ ਆਰਮੀ ਪਰਸਨ ਹੋਣ ਕਰਕੇ ਉਹਨਾਂ ਦੀ ਡਿਊਟੀ ਚੇਂਜ ਹੁੰਦੀ ਰਹਿੰਦੀ ਸੀ, ਇਸ ਕਰਕੇ ਮੈਨੂੰ ਫਿਰ ਇਕੱਲੇ ਨੂੰ ਅੱਗੇ ਵਧਣਾ ਪੈਣਾ ਸੀ। ਤਾਂ ਉਸ ਸਮੇਂ ਮੈਂ ਇਹ ਚੁਣਿਆ ਕਿ ਮਿਹਨਤ ਕਰਨੀ ਚਾਹੀਦੀ ਆ। ਤਾਂ ਮੈਂ ਮਿਹਨਤ ਕਰੀ, ਆਪਣੇ ਲੈਕਚਰ ਆਪਣੇ ਪ੍ਰਪੇਅਰ ਕਰਨਾ, ਘਰੇ ਆਣ ਕੇ ਕਿਤਾਬਾਂ ਨਾਲ ਮੱਥਾ ਮਾਰਨਾ, ਔਰ ਪਲੱਸ ਵਨ ਦੇ ਵਿੱਚੋਂ ਮੇਰੀ ਕੈਮਿਸਟਰੀ ਦੇ ਵਿੱਚੋਂ ਕੰਪਾਰਟਮੈਂਟ ਆ ਗਈ ਪਹਿਲੀ ਵਾਰ। ਪਰ ਮੈਨੂੰ ਇਹ ਨਹੀਂ ਪਤਾ ਸੀ ਅੱਗੇ ਜਾ ਕੇ ਉਸ ਕੈਮਿਸਟਰੀ ਦਾ ਮੈਂ ਡਾਕਟਰ ਬਣ ਜਾਣਾ। ਤਾਂ ਜਦੋਂ ਕੰਪਾਰਟਮੈਂਟ ਆਈ ਪਹਿਲੀ ਵਾਰ ਤਾਂ ਮਨ ਟੁੱਟਿਆ, ਦੁਖਿਆ, ਬਹੁਤ ਦੁਖਿਆ ਕਿ ਲੱਗਦਾ ਵੀ ਹੁਣ ਜ਼ਿੰਦਗੀ ਜਿਵੇਂ ਖਤਮ ਹੋ ਗਈ ਹੈ। ਮੇਰੇ ਜੋ ਕਲੀਗ ਸਨ ਜਾਂ ਮੇਰੇ ਨਾਲ ਦੇ ਸਨ, ਉਹਨਾਂ ਦੇ ਤਾਨੇ ਮਿਹਣੇ ਬਹੁਤ ਇਹਨਾਂ ਥਾਵਾਂ ਤੋਂ ਮੈਂ ਗੁਜ਼ਰਿਆ। ਪਰ ਫਿਰ ਵੀ ਮੈਂ ਹਾਰ ਨਹੀਂ ਮੰਨੀ ਔਰ ਮੈਂ ਅੱਗੇ ਵਧਣ ਦੇ ਬਾਰੇ ਠਾਣ ਲਿਆ। ਔਰ ਫਿਰ ਪਲੱਸ ਟੂ ਦੇ ਵਿੱਚੋਂ ਮੈਡੀਕਲ ਦੇ ਵਿੱਚੋਂ ਮੈਂ ਤਕਰੀਬਨ ਪਚੱਤਰ ਪਰਸੈਂਟ ਲੈ ਕੇ ਕਲੀਅਰ ਕੀਤੀ। ਔਰ ਉਸ ਤੋਂ ਬਾਅਦ ਮੈਂ ਬੀ ਐਸ ਸੀ ਬਾਇਓਟੈਕਨੋਲੋਜੀ, ਜੋ ਕਿ Baba Ishar Singh group of college Gagde ਕੋਟੇ ਕੋਟ ਈਸੇ ਖਾਂ ਤੋਂ, ਫਿਰ ਉੱਥੋਂ ਮੈਂਨੇ ਕਲੀਅਰ ਕੀਤੀ, ਉਹ ਵੀ ਤਕਰੀਬਨ ਮੇਰੀ ਪਚੱਤਰ ਪਰਸੈਂਟ ਦੇ ਜੋ ਪਰਸੈਂਟੇਜ ਰਹੀ। ਔਰ ਉਸ ਤੋਂ ਬਾਅਦ ਫਿਰ ਮੈਂ M S C microbiology Punjabi University Patiala. ਤਾਂ ਇੱਦਾਂ ਸਫ਼ਰ ਜ਼ਿੰਦਗੀ ਦਾ ਚੱਲਦਾ ਰਿਹਾ। ਫਿਰ ਐਮ ਫਿਲ ਔਰ ਫਿਰ ਲਾਸਟ ਪੀ ਐਚ ਡੀ ਮਾਈਕਰੋਬਾਇਓਲੋਜੀ ਕਰਕੇ ਮੈਂ ਹੁਣ ਇਸ ਟਾਈਮ ਮੈਂ ਰਿਸਰਚ ਐਂਡ ਡਿਵੈਲਪਮੈਂਟ ਸਾਇੰਟਿਸਟ ਸੇਵਾ ਨਿਭਾ ਰਿਹਾ ਜੀ ਮਾਨਸਾ ਦੇ ਵਿੱਚ, ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ। ਸੋ ਇਹ ਮੇਰੀ ਜ਼ਿੰਦਗੀ ਦਾ ਸਫ਼ਰ ਔਰ ਇਹਦੇ ਵਿੱਚ ਮੇਰੇ ਪਰਿਵਾਰ ਦਾ ਬਹੁਤ ਸਾਥ। ਔਰ ਉਸ ਤੋਂ ਬਾਅਦ ਕੀ ਹੋਇਆ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਜੋ ਮੇਰੀ ਸਿਸਟਰ ਸਨ ਉਹਨਾਂ ਦੀ ਡੈਥ ਹੋ ਗਈ। ਪਰਿਵਾਰ ਇੱਕ ਇੱਕਦਮ ਗਮਗੀਨ ਮਾਹੌਲ ਦੇ ਵਿੱਚ ਹੋ ਗਿਆ ਸਾਰਾ, ਕਿਉਂਕਿ ਹਰੇਕ ਮਾਂ ਪਿਓ ਦੀ ਇੱਛਾ ਹੁੰਦੀ ਹੈ ਕਿ ਜੋ ਬੱਚੇ ਨੇ ਹੈ ਨਾ ਉਹ ਵੈਲ ਬਿਲਟ ਹੋਣ, ਆਪਣੇ ਫਿਊਚਰ ਦੇ ਵਿੱਚ ਵਧੀਆ ਕ੍ਰੀਏਸ਼ਨ ਕਰਨ। ਪਰ ਇਹ ਸਾਡੇ ਪਰਿਵਾਰ ਨੂੰ ਇੱਕ ਬਹੁਤ ਝਟਕਾ ਸੀਗਾ ਜਦੋਂ ਮੇਰੇ ਸਿਸਟਰ ਦੀ ਡੈਥ ਹੋ ਗਈ ਦੋ ਹਜ਼ਾਰ ਇੱਕੀ ਦੇ ਵਿੱਚ। ਉਹਨਾਂ ਦੀ ਮੈਰਿਜ ਨੂੰ ਸਿਰਫ ਸੱਤ ਸਾਲ ਹੋਏ ਸਨ ਔਰ ਉਹਨਾਂ ਦਾ ਬੱਚਾ ਚਾਰ ਸਾਲ ਦਾ, ਜਿਨ੍ਹਾਂ ਨੂੰ ਉਹ ਛੱਡ ਕੇ ਦੁਨੀਆ ਤੋਂ ਅਲਵਿਦਾ ਕਹਿ ਗਏ, ਸਾਡੇ ਸਾਰਿਆਂ ਦਾ ਸਾਥ ਛੱਡ ਕੇ ਚਲੇ ਗਏ।
ਮੈਂ ਫਿਰ ਟੁੱਟਿਆ ਆਪਣੀ ਜ਼ਿੰਦਗੀ ਦੇ ਵਿੱਚ ਔਰ ਫਿਰ ਉਸ ਸਮੇਂ ਜੋ ਮੇਰੀ ਸੀ ਕਾਲਜ ਦੀ ਪੜ੍ਹਾਈ ਚੱਲ ਰਹੀ ਸੀ, ਤਾਂ ਕਾਲਜ ਦੇ ਵਿੱਚ ਵੀ ਮੈਨੂੰ ਬਹੁਤ ਦਿੱਕਤ ਆਈ ਕਿਉਂਕਿ ਫੈਮਿਲੀ ਡਿਸਟਰਬ ਹੋ ਗਈ ਸਾਰੀ। ਤਾਂ ਜਦੋਂ ਮੈਂ ਬੀ ਐਸ ਸੀ ਬਾਇਓਟੈਕਨੋਲੋਜੀ ਕਰ ਰਿਹਾ ਸੀ ਤਾਂ ਮੇਰੇ ਫਾਦਰ ਸਾਹਿਬ ਵੱਲੋਂ ਮੈਨੂੰ ਇਹ ਸੁਜੈਸ਼ਨ ਕੀਤੀ ਗਈ, ਬਾਕੀ ਦੋਸਤ ਮਿੱਤਰਾਂ ਤੋਂ ਵੀ ਕੀਤੀ ਗਈ ਕਿ I S the test ਦੇਣਾ ਚਾਹੀਦਾ। ਤਾਂ ਮੈਨੇ I S the test ਦਿੱਤਾ ਜੀ ਔਰ ਉਹਦੇ ਵਿੱਚ ਪਹਿਲੀ ਅਟੈਂਪਟ ਦੇ ਵਿੱਚ ਮੈਨੇ ਜਿਹੜਾ ਐਂਟਰੀ ਲੈਵਲ ਹੈ ਉਹ ਕਲੀਅਰ ਕਰ ਲਿਆ, ਪਰ ਮੇਨ ਦੇ ਵਿੱਚੋਂ ਮੈਂ ਡਿਸਕੁਆਲੀਫਾਈ ਹੋ ਗਿਆ। ਦੁਬਾਰਾ ਫਿਰ ਕੋਸ਼ਿਸ਼ ਕੀਤੀ ਔਰ ਮੈਂ ਫਿਰ ਪ੍ਰਾਇਮਰੀ ਦੇ ਵਿੱਚੋਂ ਵੀ ਔਰ ਮੇਨ ਦੇ ਵਿੱਚੋਂ ਵੀ ਕਲੀਅਰ ਔਰ ਇੰਟਰਵਿਊ ਦੇ ਵਿੱਚੋਂ ਰਹਿ ਗਿਆ। ਤੀਸਰੀ ਵਾਰ ਫਿਰ ਇਹ ਟਰਾਈ ਕੀਤੀ ਔਰ ਤੀਸਰੀ ਵਾਰ ਫਿਰ ਮੈਂ ਇੰਟਰਵਿਊ ਦੇ ਵਿੱਚੋਂ ਰਹਿ ਗਿਆ। ਔਰ ਮੈਨੂੰ ਅੱਜ ਵੀ ਯਾਦ ਹੈ ਜਦੋਂ ਮੈਂ ਦਿੱਲੀ ਤੋਂ ਇੰਟਰਵਿਊ, ਦਿੱਲੀ ਮੇਰੀ ਇੰਟਰਵਿਊ ਸੀ, ਤਾਂ ਜਦੋਂ ਮੈਂ ਵਾਪਸ ਆ ਰਿਹਾ ਸੀ ਤਾਂ ਟ੍ਰੇਨ ਦੇ ਵਿੱਚ ਆਇਆ। ਉਸ ਸਮੇਂ ਮੇਰੇ ਹੱਥ ਦੇ ਵਿੱਚ ਜਿਹੜੀ ਕਿਤਾਬ ਸੀ ਉਹ ਹੀਰ ਸੀ, ਵਾਰਿਸ ਸ਼ਾਹ ਦੀ ਲਿਖੀ ਹੋਈ। ਤਾਂ ਮੈਨੂੰ ਇਹ ਯਾਦ ਹੈ ਕਿ ਮੈਂ ਉਹ ਕਿਤਾਬ ਪੜ੍ਹਦਾ ਰਿਹਾ ਸੀ ਔਰ ਮੇਰੇ ਅੱਖਾਂ 'ਚੋਂ ਪਾਣੀ ਸੀ। ਮੋਗੇ ਰੇਲਵੇ ਸਟੇਸ਼ਨ 'ਤੇ ਮੇਰੇ ਫਾਦਰ ਸਾਹਿਬ ਮੈਨੂੰ ਲੈਣ ਆਏ ਔਰ ਜਿਵੇਂ ਉਹ ਮੈਨੂੰ ਲੈਣ ਆਏ ਔਰ ਉਹਨਾਂ ਨੂੰ ਪਤਾ ਲੱਗਿਆ ਕਿ, ਕਿਉਂਕਿ ਚਿਹਰੇ ਤੋਂ ਪਤਾ ਲੱਗ ਜਾਂਦਾ ਮਾਂ ਪਿਓ ਨੂੰ ਸਭ ਕੁਝ ਪਤਾ ਹੈ ਆਪਣੇ ਬੱਚੇ ਬਾਰੇ। ਬੱਚੇ ਭਾਵੇਂ ਲੱਖ ਆਪਦੇ ਆਪ ਨੂੰ ਛੁਪਾਈ ਜਾਣ, ਪਰ ਮਾਂ ਮਾਂ ਨੂੰ ਪਤਾ ਲੱਗ ਜਾਂਦਾ, ਪਿਤਾ ਨੂੰ ਪਤਾ ਲੱਗ ਜਾਂਦਾ ਕਿ ਬੱਚੇ ਦੇ ਮਨ ਵਿੱਚ ਕੀ ਚੱਲ ਰਿਹਾ, ਕਿਉਂਕਿ ਮੋਹ ਦੀਆਂ ਤੰਦਾਂ ਔਰ ਤਾਰਾਂ ਹੀ ਇੰਨੀਆਂ ਬਰੀਕ ਜੁੜੀਆਂ ਹੁੰਦੀਆਂ ਨੇ। ਤਾਂ ਜਿਵੇਂ ਉਹਨਾਂ ਨੇ ਮੈਨੂੰ ਦੇਖਿਆ ਕਿ ਹਾਂ ਇਹ ਭਾਵੁਕ ਹੈ ਥੋੜ੍ਹਾ ਜਿਹਾ, ਉਹ ਮੈਨੂੰ ਕੁਛ ਨਹੀਂ ਬੋਲੇ। ਗੱਡੀ ਦੇ ਵਿੱਚ ਬਿਠਾਇਆ ਜੀ ਔਰ ਜਿਵੇਂ ਅਸੀਂ ਜਾ ਰਹੇ ਹਾਂ ਔਰ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਪੁੱਤ ਇੱਕ ਗੱਲ ਜ਼ਿੰਦਗੀ 'ਚ ਯਾਦ ਰੱਖੀ, ਜਿਸ ਥਾਂ ਤੋਂ ਤੂੰ ਡਿੱਗਿਆ ਇੱਥੇ ਪਹੁੰਚਣਾ ਵੀ ਬਹੁਤ ਮੁਸ਼ਕਿਲ ਹੈ। ਉਹ ਉਹਨਾਂ ਦੇ ਸ਼ਬਦ ਇੰਨੇ ਮੋਟੀਵੇਸ਼ਨਲ ਸੀ ਮੇਰੇ ਵਾਸਤੇ ਕਿ ਮੈਨੂੰ ਫਿਰ ਦੁਬਾਰਾ ਖੜ੍ਹਾ ਕਰਨ ਵਾਸਤੇ ਇਹ ਬਹੁਤ ਸੀਗਾ। ਕਿਉਂਕਿ ਜਦੋਂ ਵੀ ਆਪਾਂ ਬਾਹਰ ਕਿਤੇ ਗਿਰ ਜਾਂਦੇ ਹਾਂ ਨਾ, ਜਾਂ ਜਾਂ ਕੁਛ ਵੀ ਆਪਣੀ ਜ਼ਿੰਦਗੀ 'ਚ ਘਟਨਾ ਹੋ ਜਾਂਦੀ ਹੈ, ਜੇ ਘਰ ਤੋਂ ਆਪਾਂ ਨੂੰ ਇੱਕ ਵਾਰ ਵੀ ਫੋਨ ਆ ਜਾਏ ਨਾ ਕਿ ਪੁੱਤ ਕੋਈ ਨਹੀਂ ਤੂੰ ਆ ਜਾ ਆਪਾਂ ਦੇਖ ਲਾਂਗੇ, ਤਾਂ ਇਹ ਸਹਾਰਾ ਬਹੁਤ ਵੱਡਾ ਹੁੰਦਾ ਔਰ ਵੱਡੇ ਵੱਡੇ ਬਦਲਾਵ ਜ਼ਿੰਦਗੀ ਦੇ ਵਿੱਚ ਇਹ ਸਹਾਰਾ ਲਿਆ ਦਿੰਦਾ। ਮੈਨੂੰ ਯਾਦ ਹੈ ਜਦੋਂ ਮੈਂ ਪੀ ਐਚ ਡੀ ਦੇ ਦੌਰਾਨ ਮੇਰੀ ਜੋ ਜੋ ਮੈਨੂੰ ਫੀਲਡ ਮਿਲਿਆ ਸੀ ਉਹ ਖਰੌੜੇ ਸ਼ਹਿਰ ਦੇ ਵਿੱਚ ਮਿਲਿਆ ਸੀ। ਇੱਕ ਪਿੰਡ ਹੈ ਔਰ ਇਹ ਸਰਹੰਦ ਦੇ ਬਿਲਕੁਲ ਕਰੀਬ ਹੈ। ਤਾਂ ਮੈਨੂੰ ਮੌਕਾ ਮਿਲਿਆ, ਮੈਂ ਸਰਹੰਦ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਮ ਹੀ ਉੱਥੇ ਜਾਂਦਾ ਸੀ ਔਰ ਮੇਰਾ ਜਾਣਾ ਆਉਣਾ ਵੱਧਦਾ ਗਿਆ। ਇਸ ਤੋਂ ਪਹਿਲਾਂ ਮੈਂ ਭਗਵਤ ਪੁਰਾਣ ਦੀ ਕਥਾ ਕਰਿਆ ਕਰਦਾ ਸੀ ਮੰਦਿਰ ਦੇ ਵਿੱਚ ਔਰ ਮੈਨੇ ਕਈ ਮੰਦਿਰਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਪਰ ਜਦੋਂ ਮੈਂ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਇਆ ਤਾਂ ਮੈਨੂੰ ਅਸਲ ਜ਼ਿੰਦਗੀ ਦਾ ਮਾਇਨੇ ਪਤਾ ਲੱਗਾ ਵੀ ਜ਼ਿੰਦਗੀ ਦਾ ਮਾਇਨੇ ਕੀ ਹੈ। ਤਾਂ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਨੀਚੇ ਜਾ ਕੇ ਬੈਠ ਜਾਣਾ ਔਰ ਉੱਥੇ ਸਾਰਾ ਦਿਨ ਜੋ ਰੱਬੀ ਧੁਨਾਂ ਚੱਲਦੀਆਂ ਨੇ ਉਹ ਸੁਣਦੇ ਰਹਿਣਾ ਸਾਰਾ ਦਿਨ। ਤਾਂ ਉਸ ਸਮੇਂ ਮੇਰੇ ਕੇਸ ਕਟਿੰਗ ਸੀ ਮੇਰੀ ਔਰ ਹੌਲੀ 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 ਜਿਵੇਂ ਜਿਵੇਂ ਮੇਰਾ ਉੱਥੇ ਜਾਣਾ ਹੋ ਗਿਆ, ਉਸੇ ਤਰ੍ਹਾਂ ਹੀ ਫਿਰ ਕੀ ਹੋਇਆ ਕਿ ਜਿਵੇਂ ਮੈਂ ਉਹ ਦਰਬਾਰ ਸਾਹਿਬ ਤੋਂ ਬਾਹਰ ਆ ਰਿਹਾ ਤਾਂ ਇੱਕ ਨਿਹੰਗ ਸਿੰਘ ਜੀ ਮੈਨੂੰ ਮਿਲੇ ਔਰ ਉਹਨਾਂ ਨੇ ਕਿਹਾ, ਕਹਿੰਦੇ ਬਾਂਹ ਤੋਂ ਫੜ ਕੇ ਕਹਿੰਦਾ, ਕਹਿੰਦੇ ਉਹ ਪੁਰਖਾ ਕਿੱਧਰ ਭਟਕਿਆ ਫਿਰਦਾ। ਪਰ ਬਾਅਦ ਦੇ ਵਿੱਚ ਉਹਨਾਂ ਨੇ ਗੱਲ ਕਲੀਅਰ ਕੀਤੀ ਕਿ ਮੈਂ ਤੈਨੂੰ ਨਹੀਂ ਕਹਿ ਰਿਹਾ ਸੀ, ਮੈਨੂੰ ਭੁਲੇਖਾ ਪੈ ਗਿਆ, ਮੈਂ ਕਿਸੇ ਹੋਰ ਨੂੰ ਕਹਿਣਾ ਚਾਹੁੰਦਾ ਸੀ ਪਰ ਮੈਂ ਤੈਨੂੰ ਕਹਿ ਗਿਆ। ਪਰ ਉਹਨਾਂ ਦੇ ਸ਼ਬਦ ਸਨ, ਉਹਨਾਂ ਨੇ ਮੇਰੀ ਰਾਤ ਦੀ ਨੀਂਦ ਉਡਾਤੀ ਕਿ ਵਾਕਈ jhilmilsingh ਕਿਤੇ ਨਾ ਕਿਤੇ ਕਮੀ ਹੈ, ਤੂੰ ਵਾਕਈ ਭਟਕਿਆ ਹੋਇਆ।
ਤਾਂ ਫਿਰ ਪਤਾ ਨਹੀਂ ਲੱਗਿਆ ਜੀ ਦੌਰ ਕਿਵੇਂ ਬਦਲਿਆ ਔਰ ਕਰਦੇ ਕਰਦੇ ਮੈਨੂੰ ਗੁਰੂ ਦੇ ਗਵੱਈਏ ਵਜੋਂ ਗੁਰੂ ਸਾਹਿਬ ਦੀ ਕਥਾ ਕਰਨ ਦਾ ਮੌਕਾ ਮਿਲਿਆ ਔਰ ਹੁਣ ਤੱਕ ਜੋ ਇਹ ਸਿਲਸਿਲਾ ਜਾਰੀ ਹੈ ਔਰ ਦਾਸ ਹਜੇ ਵੀ ਜੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕਥਾਵਾਚਕ ਹੈ। ਤਾਂ ਮੈਂ ਆਪਣੇ ਰਿਸਰਚ ਪ੍ਰੋਜੈਕਟ ਦੌਰਾਨ, ਕਿਉਂਕਿ ਪੀ ਐਚ ਡੀ ਦਾ ਮੇਰਾ ਰਿਸਰਚ ਸੀ ਫਾਸਫੇਟ ਸੋਲੂਬਲਾਈਜ਼ਿੰਗ ਬੈਕਟੀਰੀਆ ਦੇ ਉੱਪਰ, ਇੰਪੈਕਟ ਗਰੋਥ ਕੀ ਹੈ ਸਟ੍ਰਾਬੇਰੀ ਪਲਾਂਟ ਦੇ ਉੱਪਰ, ਤਾਂ ਇਹਦੇ ਉੱਪਰ ਜਦੋਂ ਮੈਂ ਰਿਸਰਚ ਕਰ ਰਿਹਾ ਸੀ ਤਾਂ ਮੈਨੂੰ ਪਤਾ ਲੱਗਿਆ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਇਹ ਪਰਮਾਤਮਾ ਦੇ ਫਰਮਾਨ ਜੋ gurbani ਦੇ ਵਿੱਚ ਹੈ, ਤਾਂ ਇਹ ਪਤਾ ਲੱਗਿਆ ਮੈਨੂੰ ਕਿ ਜੋ ਸਟ੍ਰਾਬੇਰੀ ਦੇ ਪਲਾਂਟ ਨੇ, ਇੱਕੀ ਪਲਾਂਟ ਦੇ ਵਿੱਚ ਨੇ ਪੱਤੇ ਨੇ ਕਿੰਨੀ ਤਰ੍ਹਾਂ ਦੇ, ਪਰ ਉਹ ਇੱਕ ਦੂਜੇ ਨਾਲ ਮਿਲਦੇ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਮਾਈਨਰ ਡਿਫਰੈਂਸ ਹੈ। ਤੁਸੀਂ ਬਾਹਰ ਕੋਈ ਦਰਖਤ ਲੱਗਿਆ, ਤੁਸੀਂ ਇਹ ਨੋਟ ਕਰਿਓ ਗੱਲ ਕਿ ਉਹਦੇ ਇੱਕ ਹੀ ਟਾਹਣੀ ਤੇ ਲੱਗੇ ਹੋਏ ਪੱਤੇ ਨੇ, ਤੁਸੀਂ ਤੋੜ ਕੇ ਦੇਖਿਓ ਉਹਨਾਂ ਦੇ ਵਿੱਚ ਜਾਂ ਸਾਈਜ਼ ਦਾ ਫਰਕ ਹੋਊਗਾ ਜਾਂ weight ਦਾ ਫਰਕ ਹੋਊਗਾ ਜਾਂ ਉਹਦੇ ਕਲਰ ਦਾ ਫਰਕ ਹੋਊਗਾ, ਕੋਈ ਨਾ ਕੋਈ ਮਾਈਨਰ ਫਰਕ ਜ਼ਰੂਰ ਹੋਵੇਗਾ, ਕਿਉਂਕਿ ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਇਸ ਪੰਕਤੀ ਦੀ ਮੈਨੂੰ ਸਮਝ ਉਸ ਦਿਨ ਆਈ। ਔਰ ਇੱਕ ਘਟਨਾ ਹੋਰ ਹੋਈ, ਤਾਂ ਸਾਡੇ ਨੇੜੇ ਸਤਲੁਜ ਦਰਿਆ ਹੈ, ਤਾਂ ਮੇਰਾ ਇੱਕ ਦੋਸਤ ਉਹ ਆਪਣੇ ਰੰਗਾਂ ਦੀ ਟਰੇ ਲੈ ਕੇ ਬੈਠਾ ਹੈ ਔਰ ਜਿਵੇਂ ਪਰਲੇ ਪਾਰ ਦੇਖਦਾ ਹੈ ਤੇ ਇੱਕ ਦਰਖਤ ਹੈ, ਉਹਨੇ ਕਾਫੀ ਤਰ੍ਹਾਂ ਦੇ ਹਰੇ ਰੰਗ ਰੱਖੇ ਹੋਏ ਨੇ। ਮੈਂ ਉਹਨੂੰ ਜਾ ਕੇ ਆਖਿਆ, ਮੈਂ ਕਿਹਾ ਯਾਰ ਇਹ ਹੈ ਤਾਂ ਹਰਾ, ਤੂੰ ਇੰਨੇ ਰੰਗ ਕਿਉਂ ਰੱਖੇ ਹੋਏ ਨੇ? ਕਹਿੰਦੇ ਡਾਕਟਰ ਸਾਹਿਬ ਤੁਹਾਨੂੰ ਹੀ ਇਹ ਦਿਖ ਰਿਹਾ, ਪਰ ਮੈਨੂੰ ਇਹਦੇ ਵਿੱਚ ਕਈ ਰੰਗ ਦਿਖ ਰਹੇ ਨੇ। ਉਹ ਸਹੀ ਗੱਲ ਹੈ, ਦੇਖਣੀ ਦਾ ਫਰਕ ਹੈ। ਗੁਲਾਬ ਨੂੰ ਅਗਰ ਇੱਕ ਫਕੀਰ ਦੇਖੇ ਤਾਂ ਸ਼ਾਇਦ ਉਹਦੀ ਦੇਖਣੀ ਕੁਝ ਹੋਰ ਹੈ, ਉਹ ਕਾਦਰ ਦੇ ਨਾਲ, ਉਹ ਕਰੀਮ ਦੇ ਨਾਲ ਜੁੜ ਜਾਂਦਾ। ਜੇ ਆਸ਼ਿਕ ਦੇਖੇ ਤਾਂ ਸ਼ਾਇਦ ਕੁਝ ਹੋਰ ਹੈ, ਔਰ ਜੇ ਉਹਨੂੰ ਕੋਈ ਤੋੜਨ ਵਾਲਾ ਦੇਖੇ ਤਾਂ ਸ਼ਾਇਦ ਕੁਝ ਹੋਰ ਹੈ। ਦੇਖਣੀ ਦੇ ਵਿੱਚ ਫਰਕ ਹੈ। ਬਾਕੀ ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਸ਼ਾਇਦ ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹਿਲੀ ਜੋ ਸ਼ਬਦ ਹੈ ਉਹ ਇੱਕ ਓੰਕਾਰ ਹੈ, ਇੱਕ, ਕਿਉਂਕਿ ਪਰਮਾਤਮਾ ਜੋ ਵੀ ਬਣਾਉਂਦਾ ਹੈ ਉਹ ਇੱਕ ਬਣਾਉਂਦਾ, ਇੱਕ ਤੋਂ ਬਾਅਦ ਫਿਰ ਕੁਛ ਨਹੀਂ ਬਣਾਉਂਦਾ, ਕਿਉਂਕਿ ਪਰਮਾਤਮਾ ਦੀ ਦੁਨੀਆ ਦੇ ਵਿੱਚ ਰੈਪੂਟੇਸ਼ਨ ਨਹੀਂ ਹੈ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਰੈਪੂਟੇਸ਼ਨ ਹੈ। ਉਹ ਅਗਰ ਇੱਕ ਤਰ੍ਹਾਂ ਦੀ ਚੀਜ਼ ਬਣਾਉਂਦਾ ਤਾਂ ਉਸ ਤਰ੍ਹਾਂ ਦੀ ਕਈ ਬਣਾ ਸਕਦਾ, ਪਰ ਪਰਮਾਤਮਾ ਜੋ ਵੀ ਬਣਾਉਂਦਾ ਉਹ ਇੱਕ ਹੀ ਬਣਾਉਂਦਾ। ਅਗਰ ਉਹਨੇ ਇੱਕ ਡਾਕਟਰ jhilmilsingh ਬਣਾਇਆ ਤਾਂ ਦੁਨੀਆ ਤੇ ਇੱਕ ਹੀ ਹੈ, ਦੂਸਰਾ ਮਿਲਣਾ ਔਖਾ ਹੈ। ਹਾਂ, ਥੋੜ੍ਹਾ ਰੰਗ ਰੂਪ ਮਿਲ ਸਕਦਾ, ਪਰ ਜਿਹੜੇ ਵਿਚਾਰ ਨੇ ਜਾਂ ਮਾਨਸਿਕ ਅਵਸਥਾ ਜਾਂ ਆਰਥਿਕ ਅਵਸਥਾ ਉਹ ਸਾਰਿਆਂ ਦੀ ਅਲੱਗ-ਅਲੱਗ ਹੋਵੇਗੀ। ਤਾਂ ਜ਼ਿੰਦਗੀ ਦੇ ਵਿੱਚ ਚੱਲਦੇ ਚੱਲਦੇ ਦੋ ਹਜ਼ਾਰ ਇੱਕੀ ਦੇ ਵਿੱਚ ਲਾਸਟ ਨਵੰਬਰ ਦੇ ਵਿੱਚ ਮੈਨੂੰ ਮੇਰੇ ਜੀਵਨ ਸਾਥੀ ਨਾਲ ਭੇਟਾ ਹੋਈ। ਉਹ ਵੀ ਐਮ ਐਸ ਸੀ ਐਗਰੀਕਲਚਰਿਸਟ ਨੇ ਔਰ ਉਹ ਵੀ ਇੱਕ ਡਾਕਟਰ ਬਣਨ ਦੀ ਇੱਛਾ ਨੇ, ਪਰ ਫੈਮਿਲੀ ਰਿਸਪੌਂਸਿਬਿਲਟੀ ਹੋਣ ਕਰਕੇ ਸ਼ਾਇਦ ਹਜੇ ਉਹ ਅੱਗੇ ਨਹੀਂ ਵਧ ਰਹੇ। ਬਾਕੀ ਕੋਸ਼ਿਸ਼ ਹੈ ਕਿ ਉਹ ਵੀ ਇਸੇ ਲਾਈਨ ਦੇ ਵਿੱਚ ਆਉਣ ਜਿਸ ਲਾਈਨ ਦੇ ਵਿੱਚ ਮੈਂ ਹਾਂ। ਬੜਾ ਖੂਬਸੂਰਤ ਸਾਥ ਰਿਹਾ ਏ ਸਾਡੇ, ਤਕਰੀਬਨ ਦੋ ਸਾਲ ਹੋ ਗਏ ਮੈਰਿਜ ਨੂੰ। ਬੜਾ ਖੂਬਸੂਰਤ ਸਾਥ ਰਿਹਾ, ਮਿਊਚੁਅਲ ਅੰਡਰਸਟੈਂਡਿੰਗ ਬਹੁਤ ਜ਼ਿਆਦਾ ਹੈ। ਮੇਰੀ ਥੋੜ੍ਹੀ ਫੈਮਿਲੀ ਬੈਕਗਰਾਉਂਡ ਵੀਕ ਹੋਣ ਕਰਕੇ ਮੈਨੂੰ ਤਾਨੇ ਮਿਹਣੇ ਵੀ ਬਹੁਤ ਸਹਿਣੇ ਪਏ। ਕੁਝ ਪਿੰਡ ਦੇ ਲੋਕ ਸਨ, ਉਹਨਾਂ ਨੇ ਕਿਹਾ ਕਿ ਜਦੋਂ ਮੇਰੇ ਫਾਦਰ ਸਾਹਿਬ ਨੇ ਪੁੱਛਣਾ ਕਿ ਕਿਹੜਾ ਕੋਈ ਚੰਗਾ ਸਕੂਲ ਹੈ ਏਰੀਏ ਦਾ, ਤਾਂ ਮੈਂ ਆਪਦੇ ਬੱਚੇ ਨੂੰ ਪੜ੍ਹਾਉਣਾ ਚਾਹਣਾ, ਤਾਂ ਮੋਸਟਲੀ ਇਹੀ ਸੁਣਨ ਨੂੰ ਮਿਲਿਆ ਕਿ ਤੁਸੀਂ ਇੰਨੇ ਜੋਗੇ ਨਹੀਂ ਹੈਗੇ, ਤੁਸੀਂ ਕਿੱਥੇ ਇੰਨਾ ਇੰਨਾ ਖਰਚਾ ਨਹੀਂ ਦੇ ਪਾਓਗੇ। ਪਰ ਫਿਰ ਵੀ ਮੇਰੇ ਫਾਦਰ ਸਾਹਿਬ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਕਿਹਾ ਕਿ ਇੱਕ ਵਿੱਦਿਆ ਇਸ ਤਰ੍ਹਾਂ ਦੀ ਚੀਜ਼ ਹੈ, ਇੱਕ ਪੜ੍ਹਾਈ ਇੱਦਾਂ ਦੀ ਹੈ ਜੋ ਸਾਨੂੰ ਇਸ ਗਰੀਬੀ ਦੇ ਦਾਇਰੇ ਚੋਂ ਬਾਹਰ ਕੱਢ ਸਕਦੀ ਹੈ। ਕਿਉਂਕਿ ਉਹ ਆਰਮੀ ਮੈਨ ਸਨ, ਉਹ ਉਹਨਾਂ ਨੂੰ ਪਤਾ ਸੀਗਾ ਇਸ ਚੀਜ਼ ਦਾ ਕਿ ਹੋਰ ਜਾਂ ਤਾਂ ਬਿਜ਼ਨਸ ਕਰ ਸਕਦੇ ਹਾਂ ਜਾਂ ਫਿਰ ਸਟੱਡੀ ਕਰ ਸਕਦੇ ਹਾਂ। ਤਾਂ ਮੇਰੇ ਫਾਦਰ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਸਟੱਡੀ ਹੈ ਜਿਹੜੀ ਉਹ ਆਦਮੀ ਦਾ ਤੀਸਰਾ ਨੇਤਰ ਹੈ, ਅਗਰ ਇਹ ਇਨਸਾਨ ਕੋਲ ਹੈਗੀ ਹੈ ਤਾਂ ਉਹ ਇਨਸਾਨ ਕਦੇ ਵੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਖਾਂਦਾ। ਔਰ ਉਹਨਾਂ ਨੇ ਮੇਰਾ ਪਹਿਲੇ ਦੋਸਤ ਜੋ ਬਣਾਏ ਨੇ ਉਹ ਕਿਤਾਬਾਂ ਨੂੰ ਬਣਾਇਆ। ਤਾਂ ਮੈਨੂੰ ਬਹੁਤ ਧਰਮ ਗ੍ਰੰਥ ਪੜ੍ਹਨ ਦਾ ਮੌਕਾ ਮਿਲਿਆ, ਭਾਵੇਂ ਹਿੰਦੂ ਧਰਮ ਦੇ ਨੇ, ਭਾਵੇਂ ਇਸਲਾਮ ਧਰਮ ਦੇ ਨੇ, ਭਾਵੇਂ ਉਹ ਈਸਾਈ ਹੈ, ਬਾਈਬਲ ਹੈ, ਭਾਵੇਂ ਉਹ ਸਿੱਖ ਜਗਤ ਦੇ ਨੇ। ਤਕਰੀਬਨ ਤਕਰੀਬਨ ਕੋਸ਼ਿਸ਼ ਹੈ, ਹੁਣ ਵੀ ਕੋਸ਼ਿਸ਼ ਹੈ ਜੋ ਚੰਗਾ ਕੰਟੈਂਟ ਹੈ ਉਹ ਮਿਲੇ। ਔਰ ਮੈਂ ਫਿਰ ਕਾਲਜ ਲਾਈਫ ਦੇ ਵਿੱਚ ਆਇਆ ਔਰ ਮੈਨੂੰ ਅੱਜ ਵੀ ਯਾਦ ਹੈ, ਅਸੀਂ ਜਦੋਂ ਮੇਰੀ ਕਾਲਜ ਦੇ ਵਿੱਚ ਐਡਮਿਸ਼ਨ ਸੀਗੀ ਤਾਂ ਅਸੀਂ ਆੜ੍ਹਤੀ ਕੋਲ ਗਏ, ਕਿਉਂਕਿ ਤੁਹਾਨੂੰ ਪਤਾ ਜ਼ਿਮੀਂਦਾਰ ਫੈਮਿਲੀ ਤੋਂ ਬਿਲੋਂਗ ਆ ਔਰ ਸਾਡਾ ਕੰਮ ਜਿਹੜਾ ਸਾਰਾ ਉਹ ਤਕਰੀਬਨ ਆੜ੍ਹਤੀਆਂ ਤੋਂ ਹੀ ਚੱਲਦਾ। ਤਾਂ ਜਦੋਂ ਅਸੀਂ ਉਹਨਾਂ ਕੋਲ ਗਏ ਤੇ ਉਹ ਕਹਿੰਦੇ ਜੀ ਤੁਸੀਂ ਜਿਸ ਕਾਲਜ ਦੇ ਵਿੱਚ ਇਹਨੂੰ ਲਗਾ ਰਹੇ ਹੋ ਨਾ, ਉਹ ਤਾਂ ਕਾਲਜ ਬਿਲਕੁਲ ਬੇਕਾਰ ਹੈ, ਤੁਹਾਡਾ ਮੁੰਡਾ ਜਾਂ ਤਾਂ ਵਿਗੜ ਜੂਗਾ ਜਾਂ ਨਸ਼ੇ ਵਿੱਚ ਲੱਗ ਜੂਗਾ। ਯਾਨੀ ਕਿ ਬੜਾ ਡੀਮੋਟੀਵੇਟ ਕੀਤਾ ਉਹਨਾਂ ਨੇ। ਪਰ ਮੇਰੇ ਫਾਦਰ ਸਾਹਿਬ ਫਿਰ ਵੀ ਉਹਨਾਂ ਨੇ ਮੇਰੇ ਉੱਪਰ ਫੇਥ ਸੀ, ਮੇਰੇ ਉੱਪਰ ਵਿਸ਼ਵਾਸ ਸੀ ਵੀ ਨਹੀਂ ਇਹ ਕੁਛ ਕਰੇਗਾ। ਤਾਂ ਉਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, ਇਹਦੀ ਕਿਸਮਤ ਹੈ, ਦੇਖੀ ਜਾਊਗੀ। ਤਾਂ ਮੇਰੇ ਫਾਦਰ ਸਾਹਿਬ ਇੱਕ ਜ਼ਰੂਰ ਗੱਲ ਕਹਿੰਦੇ ਸੀ, ਕਹਿੰਦੇ ਪੁੱਤ ਜ਼ਿੰਦਗੀ ਦੇ ਵਿੱਚ ਪਰਮਾਤਮਾ ਦਾ ਨਾਮ ਨਾ ਕਦੇ ਛੱਡੀ, ਭਾਵੇਂ ਪੰਜ ਮਿੰਟ ਲਾਈ ਪਰ ਲਗਾ ਜ਼ਰੂਰ। ਔਰ ਸੱਚ ਜਾਣਿਓ ਉਹਨਾਂ ਪੰਜਾਂ ਮਿੰਟਾਂ ਤੋਂ ਇਹ ਕਦੋਂ ਘੰਟਿਆਂ ਵਿੱਚ ਬਦਲ ਗਿਆ ਇਹ ਮੈਨੂੰ ਵੀ ਨਹੀਂ ਪਤਾ ਲੱਗਿਆ। ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਸਾਡਾ ਮੂਲ ਹੈ ਔਰ ਮਨ ਨੂੰ ਸ਼ਾਂਤ ਕਰਨ ਵਾਸਤੇ ਇਸ ਤੋਂ ਵੱਡੀ ਮੈਡੀਟੇਸ਼ਨ ਦੁਨੀਆ ਤੇ ਨਹੀਂ ਹੋ ਸਕਦੀ। ਔਰ ਫਿਰ ਜਦੋਂ ਮੈਨੂੰ ਕਾਲਜ ਦੇ ਵਿੱਚ ਮੇਰੀ ਐਂਟਰੀ ਹੋ ਗਈ ਤਾਂ ਔਰ ਉੱਥੇ ਮੈਂ ਬੜਾ ਹੈਰਾਨ ਹੋਇਆ, ਬੀ ਐਸ ਸੀ ਬਾਇਓਟੈਕਨੋਲੋਜੀ ਦੇ ਵਿੱਚ ਮੈਂ ਇਕੱਲਾ ਹੀ ਲੜਕਾ ਸੀ ਔਰ ਮੇਰੇ ਨਾਲ ਤਿੰਨ ਜਾਂ ਚਾਰ ਲੜਕੀਆਂ ਸਨ। ਯਾਨੀ ਕਿ ਸਟੱਡੀ ਸਾਡੇ punjab ਦੀ ਹੈ ਜੋ ਉਹ ਸਾਇੰਸ ਦੀ ਖਾਸ ਕਰਕੇ ਬਹੁਤ ਵੀਕ ਹੈ। ਅੱਜ ਕੱਲ੍ਹ ਤਾਂ ਸਿਸਟਮ ਕੁਝ ਇੱਦਾਂ ਦਾ ਕਿ ਪਲੱਸ ਟੂ ਕਰੋ ਔਰ ਫਿਰ ਤੁਸੀਂ ਫੋਰਨ ਸ਼ਿਫਟ ਹੋ ਸਕਦੇ ਹੋ। ਪਰ ਅਗਰ ਮੈਂ ਜਿੰਨਾ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਆਇਆ, ਮੇਰੇ ਨਾਲ ਸਿਰਫ ਇੱਕ ਜਾਂ ਦੋ। ਔਰ ਇਹ ਹੈਰਾਨਗੀ ਵਾਲੀ ਗੱਲ ਹੈ, ਜਦੋਂ ਮੈਂ ਸਕੂਲ ਦੇ ਵਿੱਚ ਸੀਗਾ ਤੇ ਪਲੱਸ ਟੂ ਦੇ ਵਿੱਚ ਅਸੀਂ ਤਿੰਨ ਲੜਕੇ ਸੀ ਔਰ ਚੌਵੀ ਲੜਕੀਆਂ ਸੀ। ਯਾਨੀ ਕਿ ਜੋ ਲੜਕੇ ਨੇ ਉਹ ਸਟੱਡੀ ਵੱਲ ਘੱਟ ਰੁਝਾਨ ਹੈ ਉਹਨਾਂ ਦਾ, ਇਹ ਮੈਨੂੰ ਦੇਖਣ ਨੂੰ ਮਿਲਿਆ। ਤਾਂ ਮੈਨੂੰ ਇੱਕ ਘਟਨਾ ਯਾਦ ਹੈ, ਜਦੋਂ ਮੈਂ ਪੀ ਐਚ ਡੀ ਕਰ ਰਿਹਾ ਸੀ ਤਾਂ ਸਾਡੇ ਪ੍ਰੋਫੈਸਰ ਹੁੰਦੇ ਸਨ। ਉਹ ਪ੍ਰੋਫੈਸਰ, ਚਲੋ ਮੈਂ ਨਾਮ ਤਾਂ ਨਹੀਂ ਉਹਨਾਂ ਡਿਸਕਲੋਜ਼ ਕਰੂੰਗਾ ਕਿਉਂਕਿ ਮੇਰੇ ਗੁਰੂ ਨੇ ਔਰ ਮੈਂ ਉਹਨਾਂ ਦਾ ਬੜਾ ਮਾਣ ਸਤਿਕਾਰ ਵੀ ਕਰਦਾ, ਸ਼ਾਇਦ ਉਹ ਸੁਣ ਵੀ ਰਹੇ ਹੋਣਗੇ ਹੁਣ। ਤਾਂ ਮੇਰੇ ਕੀ ਆਦਤ ਸੀਗਾ ਕਿ ਮੈਂ ਕਲਾਸ ਦੇ ਵਿੱਚ ਬੈਠਾ ਜ਼ਿਆਦਾਤਰ ਰੱਬ ਦੇ ਘਰ ਦੀਆਂ ਗੱਲਾਂ ਕਰਦਾ ਰਹਿੰਦਾ ਸੀ। ਇਹ ਮੇਰਾ ਵੀਕ ਪੁਆਇੰਟ ਸੀ ਜੋ ਵੀ ਮੈਨੂੰ ਨਹੀਂ ਪਤਾ, ਪਰ ਮੈਂ ਮੇਰੀ ਆਦਤ ਸੀ ਇਹ ਪਰਮਾਤਮਾ ਦੀ ਖੋਜ ਕਰਨੀ, ਉਹਦੇ ਬਾਰੇ ਹੋਰ ਵੱਧ ਪੜ੍ਹਨਾ ਕਿ ਉਹ ਕਿਸ ਤਰ੍ਹਾਂ ਹੈ, ਕਿਵੇਂ ਐਗਜ਼ਿਸਟ ਕਰ ਰਿਹਾ ਦੁਨੀਆ ਤੇ, ਜਾਂ ਦੁਨੀਆ ਕਿਵੇਂ ਚੱਲ ਰਹੀ ਹੈ, ਕੁਦਰਤ ਕੀ ਹੈ।
ਤਾਂ ਇਸ ਤਰ੍ਹਾਂ ਦੀ ਕਿਤਾਬਾਂ ਪੜ੍ਹਦੇ ਰਹਿਣਾ ਜਾਂ ਉਹਦੀਆਂ ਗੱਲਾਂ ਕਰਦੇ ਰਹਿਣਾ ਜਾਂ ਡਿਸਕਸ਼ਨ ਕਰਦੇ ਰਹਿਣਾ ਉਹਦੇ ਬਣਾਏ ਹੋਏ ਬੰਦਿਆਂ ਦੇ ਨਾਲ। ਤਾਂ ਮੇਰੇ ਟੀਚਰਸ ਨੂੰ ਇਸ ਚੀਜ਼ ਤੋਂ ਬਹੁਤ ਸੀਗਾ ਕਿ ਇਹ ਸਾਰਾ ਦਿਨ ਬੈਠਾ ਰਹਿੰਦਾ ਹੈ ਨਾ, ਹੋਰ ਵੀ ਦੋ ਚਾਰ ਨਾਲ ਲੈ ਲੈਂਦਾ। ਤਾਂ ਮੇਰੇ ਪ੍ਰੋਫੈਸਰ ਨੇ ਮੈਨੂੰ ਬੁਲਾਇਆ, ਕਹਿੰਦੇ ਜੀ ਮਾੜਾ ਜਿਹਾ ਤੁਸੀਂ ਆਫਿਸ ਦੇ ਵਿੱਚ ਆਓ। ਮੈਂ ਜਿਵੇਂ ਆਫਿਸ ਦੇ ਵਿੱਚ ਗਿਆ ਤੇ ਕਹਿੰਦੇ ਯਾਰ ਤੂੰ ਸਾਰਾ ਦਿਨ ਰੱਬ ਦੇ ਘਰ ਦੀਆਂ ਗੱਲਾਂ ਕਰਦਾ ਰਹਿੰਦਾ, ਕੀ ਰੱਬ ਰੱਬ ਲਗਾਈ ਹੈ ਤੂੰ? ਉਹ ਇਸ ਤਰ੍ਹਾਂ ਹੀ ਬੋਲੇ ਮੈਨੂੰ ਡਾਂਟ ਕੇ। ਤਾਂ ਕਹਿੰਦੇ ਜੀ ਅਗਰ ਰੱਬ ਹੈ ਤਾਂ ਤੂੰ ਪ੍ਰੂਫ ਕਰ। ਤਾਂ ਉਸ ਦਿਨ ਮੈਨੂੰ ਪਤਾ ਲੱਗਿਆ ਕਿ ਮੈਂ ਕਿੱਡੇ ਵੱਡੇ ਸਕੰਜੇ ਤੇ ਫਸ ਗਿਆ। ਇੱਕ ਤਾਂ ਮੇਰੇ ਗੁਰੂ ਔਰ ਉਹਨਾਂ ਸਾਹਮਣੇ ਐਡੀ ਵੱਡੀ ਗੱਲ ਦਾ ਜਵਾਬ ਦੇਣਾ ਇਹ ਬਹੁਤ ਔਖਾ ਸੀ। ਪਰ ਮੈਨੂੰ ਉਸ ਦਿਨ ਪਤਾ ਲੱਗਿਆ ਕਿ ਪਰਮਾਤਮਾ ਅੱਗੇ ਕੀਤੀ ਹੋਈ ਸੱਚੇ ਮਨੋਂ ਅਰਦਾਸ ਉਹ ਪੂਰੀ ਹੋ ਜਾਂਦੀ ਹੈ। ਉਸ ਦਿਨ ਮੈਨੂੰ ਇਹ ਗੱਲ ਦਾ ਵਿਸ਼ਵਾਸ, ਪਹਿਲਾਂ ਮੇਰਾ ਵੀ ਵਿਸ਼ਵਾਸ ਨਹੀਂ ਸੀ, ਡੋਲ ਜਾਂਦਾ ਸੀ ਕਿਤੇ ਕਿਤੇ, ਪਰ ਉਸ ਦਿਨ ਇਹ ਮਨ 'ਚ ਪੱਕਾ ਵਿਸ਼ਵਾਸ ਹੋ ਗਿਆ ਕਿ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਦਾ ਸ਼ਲੋਕ ਹੈ ਕਿ ਅਗਰ ਅੰਦਰ ਦੁਖੀ ਹੋਵੇ ਔਰ ਅਰਦਾਸ ਨਿਕਲ ਜਾਵੇ ਤਾਂ ਉਹ ਸੰਪੂਰਨ ਹੋ ਜਾਂਦੀ, ਪਰਮਾਤਮਾ ਦਾ ਸਿੰਘਾਸਨ ਵੀ ਡੋਲ ਜਾਂਦਾ। ਤਾਂ ਉਹਨਾਂ ਨੇ ਮੈਨੂੰ ਇਹ ਸਵਾਲ ਪਾਇਆ, ਕਹਿੰਦੇ ਪਾਣੀ ਦਾ ਗਲਾਸ ਹੈ, ਕਹਿੰਦੇ ਜੇ ਤੇਰੇ ਪਰਮਾਤਮਾ ਦੇ ਵਿੱਚ ਤਾਕਤ ਹੈ ਤਾਂ ਇਹ ਮੈਂ ਪੀਣ ਲੱਗਿਆ, ਰੋਕ ਕੇ ਦਿਖਾ। ਤਾਂ ਬੜਾ ਇਹ ਸਵਾਲ ਸੀ ਔਰ ਮੈਂ ਪੀ ਐਚ ਡੀ ਸਟੂਡੈਂਟ ਸੀਗਾ ਔਰ ਸਾਇੰਟਿਸਟ ਜਿਹੜੇ ਹੁੰਦੇ ਨੇ ਉਹਨਾਂ ਦੇ ਸਵਾਲ ਕੁਝ ਇਦਾਂ ਦੇ ਹੁੰਦੇ ਨੇ। ਮੈਂ ਬੜਾ ਹੈਰਾਨ ਔਰ ਮਨ ਦੇ ਵਿੱਚ ਡਰ ਵੀ ਹੈ, ਪਰ ਇਸ ਡਰ ਦੇ ਵਿੱਚੋਂ ਰੱਬ ਅੱਗੇ ਅਰਦਾਸ ਨਿਕਲੀ ਕਿ ਪਰਮਾਤਮਾ ਮੈਂ ਅੱਜ ਝੁਕਣਾ ਨਹੀਂ ਚਾਹੁੰਦਾ, ਪਰਮਾਤਮਾ ਇਹ ਤੇਰਾ ਤੇਰੇ ਦਰ ਦਾ ਕੁੱਤਾ ਕੂਕਰ ਆ, ਤੇਰੇ ਨਾਮ ਦਾ ਪਟਾ ਪਾਈ ਬੈਠਾ ਗਲ ਦੇ ਵਿੱਚ, ਕਿ ਪਰਮਾਤਮਾ ਮੈਂ ਅੱਜ ਝੁਕਣਾ ਨਹੀਂ ਚਾਹੁੰਦਾ। ਤਾਂ ਉਸ ਦਿਨ ਮੈਨੂੰ ਪਤਾ ਲੱਗਾ ਕਿ ਪਰਮਾਤਮਾ ਸੁਣ ਲੈਂਦਾ। ਤਾਂ ਮਨ ਦੇ ਵਿੱਚ ਵਿਚਾਰ ਕੀ ਦਿੱਤੇ ਰੱਬ ਨੇ, ਦੇਖੋ ਹੈਰਾਨਗੀ ਵਾਲੀ ਗੱਲ, ਤੁਸੀਂ ਸੁਣ ਕੇ ਹੈਰਾਨ ਰਹੋਗੇ। ਤਾਂ ਉਹਨਾਂ ਨੇ ਜਿਵੇਂ ਗਲਾਸ ਚੱਕਿਆ ਪੀ ਲਿਆ। ਤਾਂ ਕਹਿੰਦੇ ਦੇਖ ਤੂੰ ਰੱਬ ਦੀਆਂ ਗੱਲਾਂ ਕਰਦਾ ਨਾ, ਤਾਂ ਫਿਰ ਰੱਬ ਨੂੰ ਕਹਿ ਰੋਕ। ਤਾਂ ਮੇਰੇ ਜੋ ਵਿਚਾਰ ਸੀ ਮਨ ਦੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਜੇ ਤੁਸੀਂ ਪੀ ਲਿਆ ਇਹ ਤੁਹਾਡਾ ਠੀਕ ਹੈ ਗੱਲ, ਪਰ ਜੇ ਹੁਣ ਤੁਹਾਡੇ 'ਚ ਤਾਕਤ ਹੈ ਤਾਂ ਤੁਸੀਂ ਇਹ ਗਲਾਸ ਦੁਬਾਰਾ ਭਰ ਕੇ ਦਿਖਾਓ। ਉਹ ਕਹਿੰਦੇ ਜੀ ਇੱਦਾਂ ਤਾਂ ਹੋ ਨਹੀਂ ਸਕਦਾ, ਇਸ ਸਰੀਰ ਦੇ ਵਿੱਚੋਂ ਪੀਤਾ ਹੋਇਆ ਪਾਣੀ ਨਿਕਲੇਗਾ ਪਰ ਉਸ ਪਰਮਾਤਮਾ ਦੇ ਹੁਕਮ ਨਾਲ ਨਿਕਲੇਗਾ। ਅਸੀਂ ਇਸ ਸਰੀਰ ਦੇ ਵਿੱਚ ਭੇਜ ਸਕਦੇ ਹਾਂ, ਸਾਹ ਅਸੀਂ ਲੈ ਰਹੇ ਹਾਂ ਪਰ ਦਿਲ ਅਸੀਂ ਧੜਕਾ ਨਹੀਂ ਰਹੇ, ਰੋਟੀ ਅਸੀਂ ਖਾ ਰਹੇ ਹਾਂ ਪਚ ਆਪਣੇ ਆਪ ਜਾਂਦੀ, ਉਸ ਪਰਮਾਤਮਾ ਦੀ ਕੁਦਰਤ ਹੈ, ਨਿਯਮ ਹੈ। ਸੋ ਇਹ ਘਟਨਾ ਬੜੀ ਵੱਡੀ ਸੀ ਮੇਰੀ ਜ਼ਿੰਦਗੀ ਦੇ ਵਿੱਚ ਔਰ ਇਹਨੇ ਪਰਮਾਤਮਾ ਦੇ ਉੱਪਰ ਹੋਰ ਜਿਹੜਾ ਮੇਰਾ ਵਿਸ਼ਵਾਸ ਹੈ ਉਹ ਦ੍ਰਿੜ ਕਰਤਾ। ਔਰ ਜਿਵੇਂ ਮੈਂ ਜਾ ਕੇ ਉੱਥੇ ਫਤਿਹਗੜ੍ਹ ਸਾਹਿਬ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਾਇਆ ਗਿਆ ਸੀਗਾ, ਉਸ ਕੰਧ ਦੇ ਪਿਛਲੀ ਸਾਈਡ ਮੈਂ ਬੈਠ ਜਾਣਾ ਕਰਨਾ ਔਰ ਸਾਰਾ ਦਿਨ ਪਾਠ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ। ਔਰ ਕਰਦੇ ਕਰਦੇ ਮੈਂ ਫਿਰ ਮੈਨੂੰ ਹੋਰ ਧਰਮ ਗ੍ਰੰਥ ਪੜ੍ਹਨ ਦਾ ਵੀ ਮੌਕਾ ਮਿਲਿਆ, ਕਿਉਂਕਿ ਹਿੰਦੂ ਧਰਮ ਨਾਲ ਮੈਂ ਪਹਿਲਾਂ ਵੀ ਜੁੜਿਆ ਹੋਇਆ ਸੀ, ਕਥਾਵਾਚਕ ਸੀਗਾ ਮੈਂ ਔਰ ਮੰਦਿਰਾਂ ਦੇ ਵਿੱਚ ਮੈਨੂੰ ਕਥਾ, ਭਗਵਤ ਪੁਰਾਣ ਦੀ ਕਥਾ ਮੈਂ ਕਰਿਆ ਕਰਦਾ ਸੀ। ਔਰ ਉਹਨਾਂ ਦੇ ਜੋ ਚਾਰ ਵੇਦ ਨੇ, ਅਠਾਰਾਂ ਪੁਰਾਣ ਨੇ, ਇੱਕ ਸੌ ਅੱਠ ਸਿਮਰਤੀਆਂ ਨੇ, ਔਰ ਇਹ ਮੈਨੂੰ ਸਾਰੇ ਪੜ੍ਹਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਫਿਰ ਡਾਕਟਰ ਰਵਿੰਦਰਨਾਥ ਟੈਗੋਰ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ, ਔਰ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਬੜੇ ਉਹਨਾਂ ਨੂੰ ਆਪਣਾ ਆਈਡਲ ਮੰਨਦੇ ਸਨ।
ਔਰ ਮੈਨੂੰ ਇਹ ਉਹਨਾਂ ਦੀ ਜਦੋਂ ਕਿਤਾਬਾਂ ਪੜ੍ਹੀਆਂ ਤਾਂ ਮੈਨੂੰ ਇਹ ਗੱਲ ਪਤਾ ਲੱਗੀ। ਤਾਂ ਕੁਝ ਮੈਂ ਉਦੋਂ ਮੋਲਡ ਹੁੰਦਾ ਗਿਆ। ਫਿਰ ਮੈਨੂੰ ਇਸਲਾਮ ਜਗਤ ਦੇ ਵਿੱਚ ਡਾਕਟਰ ਮੁਹੰਮਦ ਇਕਬਾਲ ਔਰ ਉਸ ਤੋਂ ਬਾਅਦ ਮੌਲਾਨਾ ਰੂਮ ਹੈ ਔਰ ਕੁਰਾਨ ਹੈ, ਇਹ ਸਾਰੇ ਧਰਮ ਗ੍ਰੰਥ ਪੜ੍ਹਨ ਦਾ ਮੈਨੂੰ ਮੌਕਾ ਮਿਲਿਆ। ਕੋਈ ਸ਼ਾਇਰਾਂ ਨੂੰ ਵੀ ਪੜ੍ਹਨ ਦਾ ਮੌਕਾ ਮਿਲਿਆ, ਜਿਵੇਂ ਵਾਰਿਸ ਸ਼ਾਹ ਹੈ, ਬੁੱਲੇ ਸ਼ਾਹ ਹੈ। ਫਿਰ ਸਿੱਖ ਜਗਤ ਦੇ ਵਿੱਚ ਮੈਨੂੰ ਜੋ ਮੌਕਾ ਮਿਲਿਆ ਪੜ੍ਹਨ ਦਾ, ਭਾਈ ਵੀਰ ਸਿੰਘ, ਕਿਉਂਕਿ ਇਹ ਇਹਨਾਂ ਨੂੰ ਅਸੀਂ ਸੰਤ ਕਵੀ ਕਹਿ ਸਕਦੇ ਹਾਂ ਭਾਈ ਵੀਰ ਸਿੰਘ ਨੂੰ ਸਿੱਖ ਜਗਤ ਦੇ। ਔਰ ਉਸ ਤੋਂ ਬਾਅਦ ਫਿਰ ਭਾਈ ਗੁਰਦਾਸ ਦੀਆਂ ਵਾਰਾਂ ਨੇ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਦਸਮ ਗ੍ਰੰਥ ਹੈ, ਭਾਈ ਕਾਹਨ ਸਿੰਘ ਨਾਭਾ ਜੀ ਦਾ ਗ੍ਰੰਥ ਹੈ। ਇਹ ਸਾਰੇ ਮੈਨੂੰ ਮੌਕਾ ਮਿਲਿਆ ਪੜ੍ਹਨ ਦਾ ਔਰ ਇਹਨਾਂ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਹ ਭੰਡਾਰ ਹੈ, ਸਾਡੇ ਪਿਓ ਦਾਦੇ ਦਾ ਖਜ਼ਾਨਾ ਹੈ, ਜਿਹੜਾ ਸਾਨੂੰ ਖੋਲ੍ਹਣਾ ਬਹੁਤ ਜ਼ਰੂਰੀ ਹੈ। ਪਰ ਜਿੰਨਾ ਅਸੀਂ ਸੋਸ਼ਲ ਮੀਡੀਆ ਜਾਂ ਮੋਬਾਈਲ ਨਾਲ ਜਿੰਨਾ ਅਟੈਚ ਹੋ ਰਹੇ ਹਾਂ, ਮੈਨੂੰ ਲੱਗਦਾ ਕਿ ਛੇਤੀ ਅਸੀਂ ਇਸ ਚੀਜ਼ ਨੂੰ ਗਵਾ ਲਵਾਂਗੇ। ਕਿਤਾਬਾਂ ਸਾਡੀਆਂ ਦੋਸਤ ਨੇ ਔਰ ਸਾਨੂੰ ਸਿਖਾਉਂਦੀਆਂ ਨੇ ਜ਼ਿੰਦਗੀ ਜੀਣਾ ਕਿਵੇਂ। ਔਰ ਮੇਰਾ ਮੰਨਣਾ ਇਹ ਕਿਤਾਬਾਂ ਇਸ ਤਰ੍ਹਾਂ ਦੀ ਦੋਸਤ ਨੇ ਜੋ ਤੁਹਾਨੂੰ ਬਹੁਤ ਕੁਝ ਦੇ ਕੇ ਜਾਂਦੀਆਂ, ਤੁਹਾਥੋਂ ਲੈ ਕੇ ਨਹੀਂ ਜਾਂਦੀਆਂ ਕੁਝ। ਔਰ ਇਹ ਕੁਝ ਬੋਲਦੀਆਂ ਵੀ ਨਹੀਂ, ਤੁਹਾਡੀ ਬੁਰਾਈ ਨਹੀਂ ਕਰਦੀਆਂ ਜਾ ਕੇ। ਕਿਸੇ ਦੋਸਤ ਨਾਲ ਗੱਲ ਕਰੋਗੇ, ਤੁਹਾਡੀ ਬੁਰਾਈ ਕਰੇਗਾ ਬਾਹਰ ਜਾ ਕੇ, ਪਰ ਅਗਰ ਕਿਤਾਬਾਂ ਨੂੰ ਦੋਸਤ ਬਣਾ ਲਿਆ, ਇਹ ਤੁਹਾਡੀ ਬੁਰਾਈ ਨਹੀਂ ਕਰਨਗੀਆਂ, ਤੁਹਾਨੂੰ ਕੁਝ ਦੇ ਕੇ ਜਾਣਗੀਆਂ। ਬੜੀ ਸ਼ਾਂਤ ਅਵਸਥਾ ਦੇ ਵਿੱਚ ਬੰਦੇ ਨੂੰ ਲੈ ਕੇ ਆਉਂਦੀਆਂ। ਇਸ ਕਰਕੇ ਮੋਬਾਈਲ ਨੂੰ ਛੱਡ ਕੇ ਮੇਰੇ ਹਿਸਾਬ ਨਾਲ, ਔਰ ਇੱਕ ਹੋਰ ਘਟਨਾ ਮੇਰੀ ਜ਼ਿੰਦਗੀ ਦੇ ਵਿੱਚ, ਜੋ ਮੇਰੇ ਕੋਲ ਬੀ ਐਸ ਸੀ ਤੱਕ ਮੋਬਾਈਲ ਨਹੀਂ ਸੀਗਾ ਔਰ ਨਾ ਹੀ ਮੈਨੂੰ ਕਦੇ ਇਹਦੀ ਜ਼ਰੂਰਤ ਮਹਿਸੂਸ ਹੋਈ ਸੀ। ਪਰ ਜਿਵੇਂ ਹੀ ਮੈਂ ਮਤਲਬ ਜਦੋਂ ਕਾਲਜ ਲਾਈਫ ਸ਼ੁਰੂ ਹੋਈ ਤਾਂ ਮੈਨੂੰ ਸਭ ਤੋਂ ਪਹਿਲਾਂ ਮੈਂ ਕੀਪੈਡ ਮੋਬਾਈਲ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਚੂਜ਼ ਕੀਤਾ। ਅੱਜ ਤਾਂ ਚਲੋ ਬਹੁਤ ਮਹਿੰਗੇ ਮਹਿੰਗੇ ਫੋਨਾਂ ਵਾਲੇ ਹੋ ਗਏ, ਪਰ ਜੋ ਜ਼ਿੰਦਗੀ ਦੀ story ਹੈ ਉਹ ਮੇਰੀ ਕੀਪੈਡ ਫੋਨ ਪਹਿਲੀ ਵਾਰ ਮੈਨੂੰ ਬੀ ਐਸ ਸੀ ਦੇ ਵਿੱਚ ਮਿਲਿਆ, ਜੋ ਮੇਰੇ ਫਾਦਰ ਸਾਹਿਬ ਨੇ ਮੈਨੂੰ ਦਿੱਤਾ ਸੀ। ਕਹਿੰਦੇ ਨਹੀਂ ਪੁੱਤ, ਹੁਣ ਤੈਨੂੰ ਲੋੜ ਹੈ, ਹੁਣ ਤੂੰ ਮੋਬਾਈਲ ਵਾਲਾ ਹੋ ਜਾ। ਤਾਂ ਇਸ ਤਰ੍ਹਾਂ ਮੈਂ ਕਹਿ ਸਕਦਾ ਕਿ ਜੋ ਮੇਰੀ ਜ਼ਿੰਦਗੀ ਦਾ ਨਿਚੋੜ ਹੈ ਉਹ ਇਸ ਤਰ੍ਹਾਂ ਹੈ ਕਿ ਪਹਿਲੇ ਜਿਹੜੇ ਗੁਰੂ ਨੇ ਉਹ ਮਾਤਾ ਪਿਤਾ ਨੇ, ਉਹ ਸਾਨੂੰ ਬਹੁਤ ਕੁਝ ਸਿਖਾਉਂਦੇ ਨੇ, ਹਾਂਜੀ। ਔਰ ਉਸ ਤੋਂ ਬਾਅਦ ਜਿਹੜੇ ਸਾਡੇ ਟੀਚਰ ਨੇ ਉਹ ਸਾਨੂੰ ਮੋਲਡ ਕਰਦੇ ਨੇ। ਫਿਰ ਕੁਝ ਸੁਸਾਇਟੀ ਦੇ ਲੋਕ ਹੁੰਦੇ ਨੇ ਜੋ ਸਾਡੀ ਜ਼ਿੰਦਗੀ ਨੂੰ ਮੋਲਡ ਕਰਦੇ ਨੇ, ਅੱਗੇ ਵਧਣ ਵਿੱਚ ਸਾਡੀ ਸਹਾਇਤਾ ਕਰਦੇ ਨੇ। ਮੇਰੀ ਜ਼ਿੰਦਗੀ ਦੇ ਵਿੱਚ ਵੀ ਅਨੇਕਾਂ ਇਸ ਤਰ੍ਹਾਂ ਦੀਆਂ ਘਟਨਾ ਨੇ ਜੋ ਮੈਂ ਤੁਹਾਡੇ ਨਾਲ ਇੱਕ ਇੱਕ ਕਰਕੇ ਡਿਸਕਸ਼ਨ ਕਰ ਰਿਹਾ। ਤਾਂ ਜਿਵੇਂ ਕਿ ਮੈਂ ਦੱਸ ਰਿਹਾ ਸੀ, ਜੋ ਮੇਰੇ ਫੈਮਿਲੀ ਮੈਂਬਰ ਸਨ ਨਾ, ਮੇਰੇ ਖਾਸ ਕਰਕੇ ਮਾਤਾ ਜੀ ਔਰ ਪਿਤਾ ਜੀ, ਅਸੀਂ ਪਹਿਲਾਂ ਹਿੰਦੂ ਧਰਮ ਨਾਲ ਰਿਲੇਟ ਸੀ, ਮਤਲਬ ਦੇਵੀ ਦੇਵਤਿਆਂ ਦੇ ਉਪਾਸਕ ਸੀਗੇ ਮੇਰੇ ਮੰਮੀ ਔਰ ਮੇਰੇ ਫਾਦਰ ਸਾਹਿਬ। ਪਰ ਜਿਵੇਂ ਜਿਵੇਂ ਮੇਰੀ ਸਟੱਡੀ ਅੱਗੇ ਵਧੀ ਜਾਂ ਜੋ ਮੈਨੂੰ ਚੇਤਨਾ ਆਈ ਜਾਂ ਨੌਲੇਜ ਜਿਹੜੀ ਹੈ ਜਾਂ ਗਿਆਨ ਹੈ ਜਾਂ ਪੜ੍ਹਾਈ, ਉਹ ਕਿਸ ਤਰ੍ਹਾਂ ਬੰਦੇ ਨੂੰ ਬਦਲਦੀ ਹੈ, gurbani ਦੀ ਵਿਚਾਰ ਹੈ ਉਹ ਕਿਸ ਤਰ੍ਹਾਂ ਘਰ ਨੂੰ ਬਦਲਦੀ ਹੈ। ਲੈ ਪਰਵਾਰੇ ਸੁਧਾਰ, ਜਿਵੇਂ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾ ਰਹੇ ਨੇ ਵੀ ਆਪਣੇ ਪਰਿਵਾਰ ਨੂੰ ਵੀ ਸੁਧਾਰਿਆ ਜਾ ਸਕਦਾ ਹੈ ਅਗਰ ਪਰਮਾਤਮਾ ਦਾ ਨਾਮ ਜਪਦੇ। ਤਾਂ ਇਸ ਤਰ੍ਹਾਂ ਅਸੀਂ ਟਰਨ ਹੁੰਦੇ ਹੁੰਦੇ ਮੈਂ ਘਰ ਦੇ ਵਿੱਚੋਂ ਪਹਿਲਾ ਜਿਹਨੇ ਅੰਮ੍ਰਿਤ ਛਕਿਆ ਔਰ gurbani ਦੇ ਲੜ ਲੱਗਿਆ, ਔਰ ਫਿਰ ਕਰਦੇ ਕਰਦੇ ਸਾਰੀ ਫੈਮਿਲੀ। ਔਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾ ਰਹੇ ਲੈ ਪਰਵਾਰੇ ਸੁਧਾਰ, ਔਰ ਇਸ ਪੰਕਤੀ ਨੂੰ ਮੈਂ ਆਪਣੀ ਅੱਖਾਂ ਅੱਗੇ ਸੱਚ ਹੁੰਦਾ ਦੇਖਿਆ ਵੀ ਜੋ ਨੌਲੇਜ ਹੈ, ਜੋ gurbani ਦੀ ਵਿਚਾਰ ਹੈ, ਉਹ ਕਿਵੇਂ ਚੇਂਜ ਹੁੰਦੀ ਹੈ।
ਕਿਵੇਂ ਇਨਸਾਨ ਦੀ ਜ਼ਿੰਦਗੀ ਨੂੰ ਚੇਂਜ ਕਰਦੀ ਹੈ। ਇਹ ਮੇਰੇ ਖੁਦ ਦੇ ਪਰਿਵਾਰ ਦੀ ਇੱਕ ਘਟਨਾ ਹੈ। ਔਰ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਆਉਂਦੇ ਨੇ, ਬਾਬਾ ਲਹਿਣਾ ਜੀ, ਤਾਂ ਬਾਬਾ ਲਹਿਣਾ ਜੀ ਦੇਵੀਆਂ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਸਨ, ਉੱਥੇ ਨਤਮਸਤਕ ਹੋਣ ਵਾਸਤੇ ਜਾ ਰਹੇ ਸਨ। ਪਰ ਰਸਤੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰੇ ਮਹਿਮਾ ਸੁਣੀ ਇਹਨਾਂ ਨੇ, ਤੇ ਜਿਸ ਤਰ੍ਹਾਂ ਹੀ ਮਹਿਮਾ ਸੁਣਦੇ ਨੇ ਤਾਂ ਇਹਨਾਂ ਦੇ ਮਨ 'ਚ ਵਿਚਾਰ ਆਇਆ ਵੀ ਇਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਨਾਨਕ ਤਪਾ ਕਿਹਾ ਕਰਦੇ ਸਨ। ਤਾਂ ਇਹਨਾਂ ਨੇ ਪੁੱਛਿਆ ਕਿ ਨਾਨਕ ਤਪੇ ਦਾ ਘਰ ਕਿਹੜਾ? ਤਾਂ ਸਾਰੇ ਕਹਿੰਦੇ ਨੇ ਅੱਗੇ ਅੱਗੇ ਹੈ। ਔਰ ਬਾਣੀ ਦੇ ਫਰਮਾਨ ਹੈ, ਗਾਂਹ ਕੋ ਤਰ੍ਹਾਂ ਪਿੱਛਾ ਮੋੜ ਨਾ ਦੇਖਣਾ। ਪਰਮਾਤਮਾ ਦਾ ਘਰ ਅੱਗੇ ਹੁੰਦਾ, ਪਿੱਛੇ ਕੁਛ ਨਹੀਂ, ਅੱਗੇ ਹੀ। ਤਾਂ ਜਿਵੇਂ ਪੁੱਛਦੇ ਨੇ ਉਹ ਕਹਿੰਦੇ ਨੇ ਅੱਗੇ ਹੈ ਜੀ। ਫਿਰ ਅੱਗੇ ਜਾ ਕੇ ਪੁੱਛਦੇ ਨੇ ਨਾਨਕ ਤਪੇ ਦਾ ਘਰ ਕਿਹੜਾ? ਕਹਿੰਦਾ ਅੱਗੇ ਹੈ ਜੀ। ਆਖਰਕਾਰ ਘੋੜੇ ਦੀ ਲਗਾਮ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫੜ ਲਈ ਤੇ ਪੁੱਛਦੇ ਨੇ ਕਿ ਨਾਨਕ ਤਪੇ ਦਾ ਘਰ ਕਿਹੜਾ? ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਘੋੜੇ ਦੀ ਲਗਾਮ ਫੜ ਕੇ ਕਹਿੰਦੇ, ਲਹਿਣਿਆ ਚੱਲ, ਤੈਨੂੰ ਮੈਂ ਲੈ ਕੇ ਚੱਲਾਂ। ਔਰ ਸੱਚ ਜਾਣਿਓ, ਪਰਮਾਤਮਾ ਦੇ ਘਰ ਪਰਮਾਤਮਾ ਹੀ ਲੈ ਕੇ ਜਾ ਸਕਦਾ, ਦੂਜਾ ਨਹੀਂ ਲਿਜਾ ਸਕਦਾ। ਜਿਵੇਂ ਗੁਰੂ ਜਿਵੇਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਾ ਲਹਿਣਾ ਜੀ ਨੂੰ ਆਪਣੇ ਮੁਖਾਰਬਿੰਦ ਦੇ ਵਿੱਚੋਂ ਐਸੇ ਸ਼ਬਦਾਂ ਨਾਲ ਨਿਸਤਰ ਕਰਿਆ ਕਿ ਉਹ ਬਾਬਾ ਲਹਿਣਾ ਤੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਬਣ ਕੇ ਪ੍ਰਵਾਨ ਹੋਏ। ਇਸੇ ਤਰ੍ਹਾਂ ਹੀ ਸ਼੍ਰੀ ਕ੍ਰਿਸ਼ਨ ਘੋੜੇ ਦੀ ਲਗਾਮ ਫੜਦੇ ਨੇ ਤੇ ਅਰਜਨ ਨੂੰ ਪਰਮਾਤਮਾ ਤੱਕ ਲੈ ਕੇ ਜਾ ਰਹੇ ਨੇ। ਏਵਡ ਉੱਚਾ ਹੋਵੇ ਕੋਈ, ਏਵਡ ਉੱਚਾ ਹੋਵੇ ਕੋਈ, ਤਿਸ ਉੱਚੇ ਕੋ ਜਾਣੇ ਸੋਏ। gurbani ਦੇ ਮਹਾਂਵਾਕਾਂ ਅਨੁਸਾਰ ਕਿ ਪਰਮਾਤਮਾ ਦਾ ਪਤਾ ਪਰਮਾਤਮਾ ਹੀ ਦੱਸ ਸਕਦਾ। ਇਹ ਤਾਂ ਮਰ ਕੇ ਹੀ ਪਤਾ ਲੱਗਦਾ ਮੌਤ ਕੀ ਹੈ। ਓਨਾ ਚਿਰ ਉਹਦੇ ਬਾਰੇ ਵਿਚਾਰ ਹੋ ਸਕਦੀ ਹੈ, ਕਥਾ ਹੋ ਸਕਦੀ ਹੈ, ਕਹਾਣੀ ਹੋ ਸਕਦੀ ਹੈ, ਕੀਰਤਨ ਹੋ ਸਕਦਾ, ਪਰ ਇਹ ਤਾਂ ਮਰ ਕੇ ਹੀ ਪਤਾ ਲੱਗਦਾ ਮੌਤ ਕੀ ਹੈ। ਬੁੱਢੇ ਹੋ ਕੇ ਪਤਾ ਲੱਗਦਾ ਕਿ ਗੋਡਿਆਂ ਦਰਦ ਕੀ ਹੈ। ਇਹ ਤਾਂ ਪਾਣੀ ਵਿੱਚ ਡੁੱਬ ਕੇ ਹੀ ਪਤਾ ਲੱਗਦਾ ਤੈਰਨਾ ਕੀ ਹੈ। ਇਸੇ ਤਰ੍ਹਾਂ ਹੀ ਪਰਮਾਤਮਾ ਬਣ ਕੇ ਹੀ ਪਤਾ ਲੱਗਦਾ ਪਰਮਾਤਮਾ ਕੀ ਹੈ, ਤੇ ਪਰਮਾਤਮਾ ਦੇ ਘਰ ਪਰਮਾਤਮਾ ਆਪ ਲੈ ਕੇ ਜਾਂਦਾ। ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੀ ਮੈਰਿਜ ਹੋਈ ਔਰ ਜਿਹੜੇ ਮੇਰੇ ਜੀਵਨ ਸਾਥੀ ਨੇ ਉਹ ਵੀ ਐਮ ਐਸ ਸੀ ਐਗਰੀਕਲਚਰ ਕਰੀ ਹੋਈ ਉਹਨਾਂ ਨੇ, ਔਰ ਉਹ ਵੀ ਅੱਗੇ ਸਟੱਡੀ ਪੀ ਐਚ ਡੀ ਕਰਨਗੇ। ਥੋੜ੍ਹਾ ਜਿਹਾ ਫੈਮਿਲੀ ਦੇ ਵਿੱਚ ਹੋਣ ਕਰਕੇ ਹਜੇ ਉਹਨਾਂ ਨੇ ਕੰਟੀਨਿਊਜ਼ ਨਹੀਂ ਕਰਿਆ। ਬੜਾ ਸਾਥ ਰਿਹਾ ਉਹਨਾਂ ਦੇ ਵੀ ਜ਼ਿੰਦਗੀ ਦੇ ਵਿੱਚ। ਉਹਨਾਂ ਨੇ ਘਰ ਨੂੰ ਪੂਰਾ ਆਣ ਕੇ ਚੰਗੀ ਤਰ੍ਹਾਂ ਬੰਨ੍ਹਿਆ। ਮੇਰੇ ਮੰਮੀ ਮੇਰੇ ਪਾਪਾ ਨੂੰ ਉਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ ਹਰੇਕ ਕੰਮ ਦੇ ਵਿੱਚ, ਔਰ ਸਾਡੇ 'ਚ ਮਿਊਚੁਅਲ ਅੰਡਰਸਟੈਂਡਿੰਗ ਬਹੁਤ ਜ਼ਿਆਦੀ, ਜੋ ਕਿ ਮੈਂ ਮਾਣ ਮਹਿਸੂਸ ਕਰਦਾ ਕਿ ਜੀਵਨ ਸਾਥੀ ਹੋਵੇ ਤਾਂ ਇਸ ਤਰ੍ਹਾਂ ਦਾ ਹੋਵੇ। ਔਰ ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਮੇਰੀ ਧੀ ਰਾਣੀ ਹਰਸਿਮਰਨ ਕੌਰ ਨੇ ਜਨਮ ਲਿਆ। ਔਰ ਜਿਵੇਂ ਹੀ ਉਹਦਾ ਜਨਮ ਲਿਆ ਤਾਂ ਮੈਂ ਦੇਖਿਆ ਕਿ ਲੋਕਾਂ ਦੇ ਵਿੱਚ ਧੀਆਂ ਪ੍ਰਤੀ ਜਿਹੜੀ ਨੈਗੇਟਿਵਿਟੀ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ, ਤਾਂ ਮੈਨੂੰ ਸਾਰਿਆਂ ਨੇ ਆਣ ਕੇ ਕਿਹਾ, ਚਲੋ ਕਹਿੰਦੇ ਕੋਈ ਨਹੀਂ, ਧੀ ਹੋ ਗਈ ਹੈ, ਅੱਗੇ ਪੁੱਤ ਵੀ ਹੋ ਜਾਊ। ਹਾਲਾਂਕਿ ਸਾਡੇ ਪਰਿਵਾਰ ਦੇ ਵਿੱਚ ਜੋ ਸੀਗਾ, ਕਿਉਂਕਿ ਮੇਰੀ ਸਿਸਟਰ ਦੀ ਡੈਥ ਹੋਣ ਕਰਕੇ ਧੀ ਦੀ ਕਮੀ ਸੀ ਘਰ ਦੇ ਵਿੱਚ, ਤਾਂ ਜਿਸ ਤਰ੍ਹਾਂ ਹੀ ਜਦੋਂ ਹੀ ਧੀ ਨੇ ਜਨਮ ਲਿਆ ਤਾਂ ਮੇਰੇ ਫਾਦਰ ਔਰ ਮੇਰੇ ਮਾਤਾ ਜੀ ਨੇ ਪੂਰੇ ਹਸਪੀਟਲ ਦੇ ਵਿੱਚ ਲੱਡੂ ਵੰਡੇ, ਤਾਂ ਇੰਨਾ ਸ਼ਗਨ ਮਨਾਇਆ ਕਿ ਸ਼ੁਕਰ ਹੈ ਪਰਮਾਤਮਾ ਦਾ ਧੀ। ਪਰ ਰਿਸ਼ਤੇਦਾਰ ਆਣ ਕੇ ਡੀਮੋਟੀਵੇਟ ਕਰ ਰਹੇ ਨੇ ਕਿ ਚਲੋ ਕੋਈ ਗੱਲ ਨਹੀਂ, ਧੀ ਹੋ ਗਈ ਹੈ, ਅੱਗੇ ਪੁੱਤ ਵੀ ਹੋ ਜਾਊਗਾ। ਸੋ ਇਹ ਚੀਜ਼ ਨੂੰ ਮੈਂ ਫੇਸ ਕੀਤਾ ਕਿ ਧੀਆਂ ਮਾੜੀਆਂ ਨਹੀਂ ਹੈਗੀਆਂ, ਧੀਆਂ ਕਰਕੇ ਹੀ ਸਾਰਾ ਕੁਝ ਚੱਲ ਰਿਹਾ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਇਸ ਤਰ੍ਹਾਂ ਮਹਾਂਵਾਕਾਂ ਅਨੁਸਾਰ ਵੀ ਇਹ ਮਾੜਾ ਨਹੀਂ ਹੈਗਾ, ਪਰ ਪਤਾ ਨਹੀਂ ਕਿਤੇ ਨਾ ਕਿਤੇ ਸਾਡੇ 'ਚ ਹਜੇ ਵੀ ਨੈਗੇਟਿਵਿਟੀ ਹੈ ਕਿ ਧੀਆਂ ਜੰਮਣ ਤੋਂ ਡਰਦੇ ਨੇ ਲੋਕ। ਤਾਂ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਮੇਰੇ ਸਿਸਟਰ ਦੀ ਡੈਥ ਹੋ ਗਈ ਔਰ ਦੁਬਾਰਾ ਫਿਰ ਘਰ ਦੇ ਵਿੱਚ ਸਾਡੇ ਧੀ ਆਈ ਹਰਸਿਮਰਨ ਕੌਰ। ਤਾਂ ਜਦੋਂ ਉਹਨੇ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਜਦੋਂ ਮੈਂ ਨੋਟ ਕਰਦਾ ਤਾਂ ਮੈਂ ਖੁਦ ਭਾਵੁਕ ਹੋ ਜਾਂਦਾ ਕਿ ਇੱਕ ਇਹਨੂੰ ਮਾੜੀ ਜਿਹੀ ਖਰੋਚ ਲੱਗ ਜੇ ਤਾਂ ਸਾਡੇ ਇੱਕ ਵਾਰੀ ਟੈਨਸ਼ਨ ਕ੍ਰੀਏਟ ਹੋ ਜਾਂਦੀ ਹੈ। ਤਾਂ ਉਹ ਧੰਨ ਨੇ ਪਿਤਾ ਜਿਨ੍ਹਾਂ ਨੇ ਆਪਣੀ ਧੀ ਨੂੰ ਤੋਰ ਦਿੱਤਾ ਇਸ ਦੁਨੀਆ ਤੋਂ। ਔਰ ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਿਉਂਦੇ ਜੀ ਮਾਪਿਆਂ ਨੂੰ ਬੱਚਿਆਂ ਨੂੰ ਤੋਰਨਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਦੁੱਖ ਕੋਈ ਛੋਟਾ ਨਹੀਂ ਹੁੰਦਾ, ਜਿਹੜਾ ਇਸ ਦੁੱਖ ਦੇ ਵਿੱਚੋਂ ਲੰਘਿਆ ਹੋਵੇ ਉਹਨੂੰ ਹੀ ਪਤਾ, ਜਿਸ ਤਨ ਲੱਗੀ ਸੋ ਤਨ ਜਾਣੇ। ਸੋ ਇਸ ਤਰ੍ਹਾਂ ਦੇ ਕਰਕੇ ਫਿਰ ਜਦੋਂ ਹੁਣ ਮੈਂ ਦੇਖਦਾ ਕਿ ਮਾਂ ਪਿਓ ਦਾ ਜੋ ਰੋਲ ਹੈ, ਪਹਿਲਾਂ ਮਾਂ ਨੇ ਕਹਿਣਾ ਕਿ ਪੁੱਤ ਤੂੰ ਆ ਜਾ, ਤੇ ਐਂ ਲੱਗਣਾ ਕਿ ਮਾਂ ਐਵੇਂ ਟੈਨਸ਼ਨ ਕਰੀ ਜਾਂਦੀ, ਪਰ ਜਦੋਂ ਆਪਦੇ ਘਰ ਬੱਚੇ ਹੋ ਗਏ ਨੇ ਹੁਣ ਪਤਾ ਲੱਗਿਆ ਕਿ ਉਹ ਟੈਨਸ਼ਨ ਕੀ ਸੀ। ਉਹੀ ਗੱਲ ਕਿ ਸਮੇਂ ਮੁਤਾਬਕ ਹੀ ਸਭ ਕੁਝ ਪਤਾ ਲੱਗਦਾ ਕਿ ਕਿਹਦੀ ਕਿੰਨੀ ਲੋੜ ਹੈ। ਔਰ ਇਹ ਪਰਿਵਾਰ ਹੈ ਜੋ ਇਹ ਪਰਿਵਾਰ ਸਵਰਗ ਬਣ ਸਕਦਾ ਅਗਰ ਅਸੀਂ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਚੱਲਾਂਗੇ। ਔਰ ਇਹਦੇ ਵਿੱਚ ਗਿਆਨ ਦਾ ਹੋਣਾ ਬਹੁਤ ਜ਼ਰੂਰੀ ਹੈ, ਔਰ ਗਿਆਨ ਜਿਹੜਾ ਸਾਨੂੰ ਆਉਂਦਾ ਉਹ ਮਾਤਾ ਪਿਤਾ ਦੀ ਸਿੱਖਿਆ ਤੋਂ ਆਉਂਦਾ। ਤਾਂ ਤਕਰੀਬਨ ਮੈਂ ਤਿੰਨ ਤੋਂ ਚਾਰ ਸਾਲ ਜੋ ਮੇਰਾ ਐਕਸਪੀਰੀਅੰਸ ਹੈ ਕਿ ਮੈਂ R and D research and development scientist ਵਜੋਂ ਕੰਮ ਕਰ ਰਿਹਾ, ਤਾਂ ਮੈਨੂੰ ਇਹ ਸਿੱਖਣ ਨੂੰ ਇਹ ਮਿਲਿਆ ਜਾਂ ਮੈਨੂੰ ਦੇਖਣ ਨੂੰ ਮਿਲਿਆ ਕਿ ਜੋ ਆਰਗੈਨਿਕ ਹੈ ਔਰ ਆਰਗੈਨਿਕ ਗਰੋਥ ਹੈ ਜਿਹੜੀ, ਉਹ punjab ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ punjab ਹੈ ਜੋ ਉਹ ਕੈਮੀਕਲ ਦੀ ਅੱਗ ਦੇ ਵਿੱਚ ਜਾਂ ਫਰਟੀਲਾਈਜ਼ਰ ਜਾਂ ਪੈਸਟੀਸਾਈਡ ਜਾਂ ਇਨਸੈਕਟੀਸਾਈਡ ਜਾਂ ਹਰਬੀਸਾਈਡ ਦੇ ਵਿੱਚ ਬਹੁਤ ਜਾ ਰਿਹਾ, ਔਰ ਇਹ ਜਲਦੀ ਪਾਣੀ ਨੂੰ ਗੰਦਲਾ ਕਰਕੇ ਔਰ ਖਤਮ ਕਰੇਗਾ, ਔਰ ਇਹਦੇ ਵਾਸਤੇ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਮੇਰੀ ਹੁਣ ਤੱਕ ਦੀ ਜੋ ਜਿੰਨੀ ਵੀ ਕਮਾਈ ਹੈ ਉਹ ਇਹੀ ਹੈ ਕਿ ਤੁਸੀਂ ਆਰਗੈਨਿਕ ਖੇਤੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ। ਤਾਂ ਮੇਰੀ ਇਹ ਸਭ ਨੂੰ ਇਹੀ ਗੁਜ਼ਾਰਿਸ਼ ਹੈ, ਇਹੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਆਰਗੈਨਿਕ ਵੱਲ ਰੁਝਾਨ ਕਰੋ। ਆਰਗੈਨਿਕ ਦੇ ਵਿੱਚ ਵੀ ਫਰਟੀਲਾਈਜ਼ਰ ਹੁੰਦੇ ਨੇ, ਜਿਵੇਂ ਪੋਟਾਸ਼ ਸੋਲੂਬਲਾਈਜ਼ਿੰਗ ਬੈਕਟੀਰੀਆ ਔਰ ਫਿਰ ਫਾਸਫੋਰਸ ਸੋਲੂਬਲਾਈਜ਼ਿੰਗ ਬੈਕਟੀਰੀਆ, ਫਿਰ ਜ਼ਿੰਕ ਮੋਬਿਲਾਈਜ਼ਿੰਗ ਬੈਕਟੀਰੀਆ। ਤਾਂ ਇਹ ਸਾਰੇ ਬੈਕਟੀਰੀਆ ਹੁੰਦੇ ਨੇ, ਤੁਸੀਂ ਇਹਨੂੰ ਕਰ ਸਕਦੇ ਹੋ, ਇਹ ਵੀ ਫਰਟੀਲਾਈਜ਼ਰ ਦੇ ਵਿੱਚ ਆਉਂਦੇ ਨੇ। ਪਰ ਜਿਹੜੀ ਕੋਸ਼ਿਸ਼ ਮੇਨ ਹੈ ਕਿ ਕੈਮੀਕਲ ਫਰਟੀਲਾਈਜ਼ਰ ਨੂੰ ਘੱਟ ਖੇਤਾਂ ਦੇ ਵਿੱਚ ਕਰਿਆ ਜਾਵੇ, ਕਿਉਂਕਿ ਦੇਖੋ ਕਿਸਾਨ ਨੂੰ ਅੰਨਦਾਤਾ ਮੰਨਿਆ ਜਾਂਦਾ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਖਿਆ। ਇਹ ਕੁਦਰਤ ਤੋਂ ਬਲਿਹਾਰ ਜਾਣ ਵਾਲਾ, ਜੋ ਕਿਸਾਨ ਇੱਕ ਛੋਟੇ ਜਿਹੇ ਬੀਜ ਨੂੰ ਧਰਤੀ ਵਿੱਚ ਬੀਜ ਕੇ ਫਿਰ ਛੋਟਾ ਛੋਟਾ ਔਰ ਵੱਡਾ ਹੁੰਦਾ ਹੁੰਦਾ ਉਹਨੂੰ ਦੇਖਦਾ ਹੈ, ਇਹ ਬਹੁਤ ਵੱਡੀ ਗੱਲ ਹੈ ਜੀ, ਛੋਟੀ ਗੱਲ ਨਹੀਂ ਹੈ। ਇੱਕ ਜਨਮ ਦੇਣਾ ਇੱਕ ਮਾਂ ਬਣ ਕੇ ਇਹ ਕਿਸਾਨ ਦਾ ਬੜਾ ਵੱਡਾ ਰੁਤਬਾ ਹੈ। ਔਰ ਭਾਵੇਂ ਲੱਖ ਇੰਡਸਟਰੀ ਹੈ, ਅਸੀਂ ਇੰਡਸਟਰੀ ਨਾਲ ਸਾਡਾ ਮਤਭੇਦ ਹੋ ਸਕਦਾ, ਕਈ ਤਰ੍ਹਾਂ ਦੇ ਗਿਲੇ ਸ਼ਿਕਵੇ ਹੋ ਸਕਦੇ ਨੇ, ਪਰ ਜੋ ਮੇਨ ਕ੍ਰੈਡਿਟ ਹੈ ਉਹ ਕਿਸਾਨਾਂ ਨੂੰ ਹੀ ਜਾ ਰਿਹਾ। ਔਰ ਕਿਸਾਨ ਹੈ ਜਿਹੜੇ ਸਾਡੇ ਅੰਨਦਾਤਾ ਨੇ, ਔਰ ਇਹਨਾਂ ਨੂੰ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਸੋ ਇਹਦੇ ਵਿੱਚ ਮੈਂ ਛੋਟੀ ਜਿਹੀ ਕੋਸ਼ਿਸ਼ ਇਹ ਕਰ ਸਕਦਾ। ਤਾਂ ਮੇਰਾ ਨੰਬਰ ਹੈ ਸਤਾਸੀ ਦੋ ਸੌ ਅਠੱਤਰ ਸਤਾਹਠ ਪੰਜ ਸੌ ਬਾਰਾਂ। ਤੁਸੀਂ ਕਿਸੇ ਵੀ ਟਾਈਮ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਔਰ ਕੋਈ ਵੀ ਸਲਾਹ ਤੁਹਾਨੂੰ ਉਹ ਮੈਂ ਫ੍ਰੀ ਆਫ ਕਾਸਟ ਦੇਵਾਂਗਾ, ਤਾਂ ਕਿ ਮੈਂ ਆਪਣੇ punjab ਨੂੰ, ਆਪਣੇ ਕਿਸਾਨ ਭਰਾਵਾਂ ਨੂੰ, ਆਪਣੀ ਖੇਤੀ ਨੂੰ ਹੋਰ ਹਰੀ ਕ੍ਰਾਂਤੀ ਵਿੱਚ ਤਬਦੀਲ ਕਰ ਸਕਾਂ। ਬਸ ਪਰਮਾਤਮਾ ਚੜ੍ਹਦੀ ਕਲਾ 'ਚ ਕਰੇ।